ਪੰਜਾਬ ਦਾ ਇੱਕੋ ਇੱਕ ਇਹੋ ਜਿਹਾ ਸਕੂਲ ਆ ਜਿੱਥੇ ਇੱਕੋ ਮੈਡਮ ਤੇ ਇੱਕ ਹੀ ਬੱਚਾ। ਕੀ ਕਮੀ ਹੈ? ਕਿਉਂ ਨਹੀਂ ਇੱਥੇ ਬੱਚੇ ਪੜ੍ਹਦੇ? ਆਹ ਸਾਈਕਲੀ ਖੜੀ ਹੈ ਬੱਚੇ ਦੀ, ਇਹ ਸਾਈਕਲੀ ਦੇ ਉੱਤੇ ਆਉਂਦਾ। ਤੇ ਤੁਸੀਂ ਇਹ ਵੇਖੋ, ਬੱਚੇ ਨੂੰ ਆਪਦੇ ਦੋਸਤ ਚਾਹੀਦੇ ਹੁੰਦੇ ਆ ਸਕੂਲ ਦੇ ਵਿੱਚ ਖੇਡਣ ਲਈ, ਤੇ ਉਹਦੇ ਕੋਲੇ ਕੋਈ ਦੋਸਤ ਨਹੀਂ।
ਜੀ, ਮੇਰੀ ਇੱਥੇ ਨਵੀਂ ਜੁਆਇਨਿੰਗ ਹੈ। ਜਦੋਂ ਦੀ ਮੈਂ ਆਈ ਹਾਂ, ਇੱਕ ਹੀ ਬੱਚਾ ਆ ਰਿਹਾ ਜੀ, ਰੈਗੂਲਰ ਇੱਕੋ ਹੀ ਬੱਚਾ ਆ ਰਿਹਾ ਜੀ। ਬਾਕੀ ਔਖਾ ਹੈ ਜੀ, ਬੱਚੇ ਨਾਲ ਹੀ ਟੀਚਰ ਦਾ ਮਨ ਲੱਗਦਾ। ਬੱਚੇ ਨਹੀਂ ਹੈ ਤਾਂ ਟੀਚਰ ਦਾ ਮਨ ਨਹੀਂ ਲੱਗੇਗਾ। ਹਾਂਜੀ, ਤੇ ਔਖਾ ਤਾਂ ਹੁੰਦਾ ਜੀ ਥੋੜ੍ਹਾ ਜਿਹਾ।
ਵੀ ਜਿੱਦਣ ਮੈਡਮ ਨੇ ਛੁੱਟੀ ਲੈਣੀ ਹੈ, ਯਾਨੀ ਕਿ ਬੱਚੇ ਖਾਤਰ ਸਪੈਸ਼ਲ ਇੱਕ ਮੈਡਮ ਹੋਰ ਆਉਂਦੀ ਹੈ।
ਇਹਦੇ ਵਿੱਚ ਵੀ ਰੌਣਕਾਂ ਲੱਗਣ ਜੀ। ਵਧੀਆ ਸਕੂਲ ਹੈ ਜੀ, ਇੱਥੇ ਸਾਰੀਆਂ ਫੈਸਿਲਿਟੀਆਂ।
ਕਿਵੇਂ ਲੱਗਦਾ ਜੀ ਹੁਣ ਤੁਸੀਂ ਇਕੱਲੇ ਹੁੰਦੇ ਹੋ ਪੜ੍ਹਨ ਨੂੰ, ਹਨਾ, ਦੋਸਤ ਹੈ ਨਹੀਂਗਾ, ਤੇ ਕਿਵੇਂ ਜੀ ਲੱਗ ਜਾਂਦਾ? ਤੁਸੀਂ ਵੀ ਕਿੱਡੀ ਉਮਰ ਹੋ ਗਈ, ਤੁਸੀਂ ਸੁਣਿਆ ਸੀ ਕਦੇ ਪੰਜਾਬ ਦੇ ਵਿੱਚ ਇਹੋ ਜਿਹਾ ਸਕੂਲ ਜਿੱਥੇ ਇੱਕ ਬੱਚਾ ਤੇ ਇੱਕ ਹੀ ਮੈਡਮ? ਇਹਦਾ ਮਤਲਬ ਸਰਕਾਰ ਨੂੰ ਸਕੂਲ ਬੰਦ ਕਰ ਦੇਣੇ ਚਾਹੀਦੇ ਆ?
ਨਹੀਂ, ਅਸੀਂ ਤਾਂ ਆਂਹਦੇ ਨਹੀਂ ਜੀ ਬੰਦ ਕਰਨੇ ਚਾਹੀਦੇ ਹੈਗੇ। ਜੇ ਹੁਣ ਕੋਈ ਬੱਚਾ, ਅਸੀਂ ਧੱਕੇ ਨਾਲ ਕਿਸੇ ਨੂੰ ਲਵਾ ਨਹੀਂ ਸਕਦੇ ਜੀ ਬੱਚੇ ਨੂੰ।
ਸਟੇਟਸ ਸਿੰਬਲ ਬਣ ਗਿਆ, ਟ੍ਰੈਂਡ ਬਣ ਗਿਆ। ਹਰੇਕ ਪਿੰਡ ਦੇ ਵਿੱਚੋਂ ਪ੍ਰਾਈਵੇਟ ਸਕੂਲਾਂ ਵੱਲ ਨੂੰ ਸਾਡਾ ਝੁਕਾਅ ਵੱਧ ਗਿਆ। ਇੱਕ ਬੱਚੇ ਤੇ ਇੱਕ ਟੀਚਰ ਨੂੰ ਸੈਲਰੀ ਵੀ ਮਿਲ ਰਹੀ ਹੈ, ਕੁੱਕ ਵੀ ਰੱਖਿਆ ਹੋਇਆ, ਮਿਡ ਡੇ ਮੀਲ ਵੀ ਮਿਲ ਰਿਹਾ। ਸਰਕਾਰ ਨੂੰ, ਵਿਭਾਗ ਨੂੰ ਤਾਂ ਇੱਕ ਬੱਚਾ ਬਹੁਤ ਮਹਿੰਗਾ ਪੈ ਰਿਹਾ ਪੜ੍ਹਾਉਣਾ।
ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ ਤੇ ਅਸੀਂ ਇਸ ਵਕਤ ਜਿਹੜਾ ਤੁਹਾਨੂੰ ਸਕੂਲ ਦਿਖਾਉਣ ਜਾ ਰਹੇ ਹਾਂ, ਪੰਜਾਬ ਦਾ ਇੱਕੋ ਇੱਕ ਇਹੋ ਜਿਹਾ ਸਕੂਲ ਆ ਜਿੱਥੇ ਇੱਕੋ ਮੈਡਮ ਤੇ ਇੱਕ ਹੀ ਬੱਚਾ। ਤੁਸੀਂ ਇਹ ਪਹਿਲੀ ਵਾਰ ਵੇਖਿਆ ਹੋਣਾ, ਪੰਜਾਬ ਦਾ ਪਹਿਲਾ ਸਕੂਲ ਹੈ ਜਿੱਥੇ ਇੱਕ ਮੈਡਮ ਤੇ ਇੱਕ ਬੱਚਾ। ਅੰਦਰ ਚੱਲ ਕੇ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ। ਸਕੂਲ ਬਹੁਤ ਹੀ ਵਧੀਆ, ਸੋਹਣਾ, ਸੁੰਦਰ ਸਕੂਲ ਬਣਿਆ ਹੋਇਆ। ਕੀ ਕਮੀ ਹੈ? ਕਿਉਂ ਨਹੀਂ ਇੱਥੇ ਬੱਚੇ ਪੜ੍ਹਦੇ? ਇੱਕ ਪਾਸੇ ਸਰਕਾਰ ਕਹਿ ਰਹੀ ਹੈ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਪੜ੍ਹਾਓ ਤੁਸੀਂ, ਸਰਕਾਰ ਤੁਹਾਨੂੰ ਹਰ ਇੱਕ ਚੀਜ਼ ਦੀ ਸਪੈਸ਼ਲਿਟੀ ਦੇ ਰਹੀ ਹੈ। ਕਾਰਨ ਕੀ ਹੈ? ਇੱਥੇ ਆਬਾਦੀ ਘੱਟ ਆ ਤਾਂ ਕਰਕੇ ਆ, ਜਾਂ ਸਕੂਲ ਵਧੀਆ ਨਹੀਂ ਤਾਂ ਕਰਕੇ ਆ, ਜਾਂ ਫਰਨੀਚਰ ਨਹੀਂ ਵਧੀਆ ਤਾਂ ਕਾਰਨ ਕੀ ਹੈ? ਇਹ ਵੀ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹਿਣਾ ਸਕੂਲ ਦੀਆਂ ਸਾਰੀਆਂ ਤਸਵੀਰਾਂ ਵਿਖਾ ਦੇ। ਸਕੂਲ ਬਹੁਤ ਹੀ ਸੁੰਦਰ ਸਕੂਲ ਬਣਿਆ ਹੋਇਆ, ਇਹਦੀ ਇਮਾਰਤ ਹੈ, ਬਹੁਤ ਵਧੀਆ ਇਮਾਰਤ ਹੈ। ਅੰਦਰ ਚੱਲ ਕੇ ਇਮਾਰਤ ਦੀਆਂ ਵੀ ਤੁਹਾਨੂੰ ਤਸਵੀਰਾਂ ਵਿਖਾ ਦਈਏ। ਸਾਰੇ ਜੋ ਕਿ ਬੱਚਿਆਂ ਨੂੰ ਸਿਖਾਇਆ ਜਾਂਦਾ, ਗਿਣਤੀ ਸਿਖਾਈ ਜਾਂਦੀ ਹੈ, ਜੋ 35 ਸਿਖਾਈ ਜਾਂਦੀ ਹੈ, ਜੋ ABC ਹੈ, ਜੋ ਭੁਲਾਵੇਂ ਅੱਖਰ ਹੈ, ਯਾਨੀ ਕਿ ਸਾਰਿਆਂ ਦੀਆਂ ਜੋ ਮੁਹਾਰਨੀ ਹੈ, ਯਾਨੀ ਕਿ ਸਾਰਿਆਂ ਦੇ ਵਧੀਆ ਬੋਰਡ ਬਣਾ ਕੇ ਇੱਥੇ ਲਿਖਿਆ ਹੋਇਆ, ਯਾਨੀ ਕਿ ਸਾਰਾ ਅੰਦਰ ਚੱਲ ਕੇ ਵੀ ਤੁਹਾਨੂੰ ਤਸਵੀਰਾਂ ਵਿਖਾ ਦਈਏ। ਸਕੂਲ ਬਹੁਤ ਹੀ ਸੁੰਦਰ ਸਕੂਲ ਹੈ।
ਇਹ ਅੰਦਰ ਦੀਆਂ ਜਾਣੀ ਕਿ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਸਕੂਲ ਦੀਆਂ, ਪੂਰਾ ਜਾਣੀ ਕਿ ਅੰਦਰ ਜਿਵੇਂ ਬੱਚਿਆਂ ਨੂੰ ਸਮਝਾਇਆ ਜਾਂਦਾ, ਪ੍ਰੋਜੈਕਟ ਲੱਗੇ ਹੋਏ ਨੇ। ਇੱਧਰ ਦੀਆਂ ਤਸਵੀਰਾਂ ਵੀ ਦਿਖਾ ਦਿਓ। ਚਾਰ ਦੀਵਾਰੀ ਦੇ ਉੱਪਰ ਲਿਖਿਆ ਹੈ ਊੜਾ ਆੜਾ ਸਾਰਾ ABC, ਜੋ ਵੀ ਕੁਝ ਬੱਚਿਆਂ ਨੂੰ ਸਿਖਾਉਣਾ ਹੁੰਦਾ ਹੈ, ਫਲਾਂ ਦੇ ਫਰੂਟਾਂ ਦੇ ਨਾਮ ਜੋ ਬੱਚਿਆਂ ਨੂੰ ਦੱਸੇ ਜਾਂਦੇ ਆ, ਨਿੱਕੇ ਬੱਚਿਆਂ ਨੂੰ ਸਮਝਾਉਣ ਲਈ ਸੌਖਾ ਹੁੰਦਾ ਹੈ। ਜਾਣੀ ਕਿ ਹਰੇਕ ਤਰ੍ਹਾਂ ਦੀ ਜਾਣੀ ਕਿ ਇੱਥੇ ਸਹੂਲਤ ਹੈ। ਫਰਨੀਚਰ ਵੀ ਬਹੁਤ ਵਧੀਆ। ਆਪਾਂ ਅੰਦਰ ਵੀ ਚੱਲ ਕੇ ਮੈਡਮ ਨਾਲ ਗੱਲਬਾਤ ਕਰਦੇ ਹਾਂ। ਜਾਣੀ ਕਿ ਸਕੂਲ ਬਹੁਤ ਹੀ ਆ, ਇੱਕ ਪਹਿਲੀ ਵਾਰ ਤੁਸੀਂ ਵੇਖਿਆ ਹੋਣਾ ਪੰਜਾਬ ਦਾ ਇੱਕੋ ਇੱਕ ਸਕੂਲ ਜਿੱਥੇ ਇੱਕ ਮੈਡਮ ਤੇ ਇੱਕ ਹੀ ਬੱਚਾ। ਬੱਚਾ ਵੀ ਵਿਚਾਰਾ ਇੱਥੇ ਆਉਂਦਾ, ਆ ਸਾਈਕਲ ਖੜੀ ਆ ਬੱਚੇ ਦੀ, ਇਹ ਸਾਈਕਲ ਦੇ ਉੱਤੇ ਆਉਂਦਾ। ਤੇ ਤੁਸੀਂ ਇਹ ਵੇਖੋ, ਬੱਚੇ ਨੂੰ ਆਪਦੇ ਦੋਸਤ ਚਾਹੀਦੇ ਹੁੰਦੇ ਆ ਸਕੂਲ ਦੇ ਵਿੱਚ ਖੇਡਣ ਲਈ, ਤੇ ਉਹਦੇ ਕੋਲੇ ਕੋਈ ਦੋਸਤ ਨਹੀਂ, ਇੱਕੋ ਇੱਕ ਬੱਚਾ, ਉਹ ਕਿਵੇਂ ਜੀ ਲਾਉਂਦਾ ਹੋਊਗਾ? ਤੇ ਇੱਕੋ ਹੀ ਮੈਡਮ ਆ ਜਿਹੜੀ, ਮੈਡਮ ਦਾ ਵੀ ਕਿਵੇਂ ਜੀ ਲੱਗਦਾ ਹੋਊਗਾ? ਮੈਡਮ ਬੱਚੇ ਦੇ ਨਾਲ ਲਾਲਚ ਲੱਗੀ ਰਹਿੰਦੀ ਹੈ। ਪੂਰੀ ਜਾਣਕਾਰੀ ਲਵਾਂਗੇ, ਅੰਦਰ ਚੱਲਦੇ ਹਾਂ ਆਪਾਂ। ਮੈਡਮ, ਸਤਿ ਸ੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ।
ਇਹ ਪੰਜਾਬ ਦਾ ਇੱਕੋ ਇੱਕ ਇਹੋ ਜਿਹਾ ਸਕੂਲ ਆ ਜਿੱਥੇ ਇੱਕੋ ਹੀ ਮੈਡਮ ਤੇ ਇੱਕੋ ਹੀ ਬੱਚਾ।
ਹਾਂਜੀ।
ਤੇ ਤੁਹਾਡਾ ਫਿਰ ਇਹ ਬੱਚੇ ਦੇ ਨਾਲ ਜਿੱਦਣ ਬੱਚਾ ਨਹੀਂ ਆਉਂਦਾ ਤੇ ਉਦਣ ਕਿਵੇਂ ਕਰਦੇ ਹੋ ਫਿਰ?
ਜੀ, ਮੇਰੀ ਇੱਥੇ ਨਵੀਂ ਜੁਆਇਨਿੰਗ ਹੈ। ਜਦੋਂ ਦੀ ਮੈਂ ਆਈ ਹਾਂ, ਇੱਕ ਹੀ ਬੱਚਾ ਆ ਰਿਹਾ ਜੀ, ਰੈਗੂਲਰ ਇੱਕੋ ਹੀ ਬੱਚਾ ਆ ਰਿਹਾ ਜੀ। ਹਾਂਜੀ, ਤੇ ਜਿਸ ਦਿਨ ਬੱਚਾ ਨਹੀਂ ਆ ਰਿਹਾ ਤਾਂ ਮੈਂ ਸਕੂਲ ਦੇ ਕੰਮ ਹੁੰਦੇ ਜਿਹੜੇ ਅਫੀਸ਼ੀਅਲ ਵਰਕ ਹੈ, ਉਹ ਕੰਪਲੀਟ ਕਰਦੀ ਹਾਂ ਜੀ। ਹਾਂਜੀ, ਬਾਕੀ ਔਖਾ ਹੈ ਜੀ, ਬੱਚੇ ਨਾਲ ਹੀ ਟੀਚਰ ਦਾ ਮਨ ਲੱਗਦਾ। ਬੱਚੇ ਨਹੀਂ ਹੈ ਤਾਂ ਟੀਚਰ ਦਾ ਮਨ ਨਹੀਂ ਲੱਗੇਗਾ। ਹਾਂਜੀ, ਤੇ ਔਖਾ ਤਾਂ ਹੁੰਦਾ ਜੀ ਥੋੜ੍ਹਾ ਜਿਹਾ। ਹਾਂਜੀ।
ਤੇ ਫਿਰ ਤੁਸੀਂ ਜਿੱਦਣ ਨਹੀਂ ਆਉਣਾ ਹੁੰਦਾ, ਫਿਰ ਤੁਸੀਂ ਫੋਨ ਕਰਕੇ ਕਹਿੰਦੇ ਬੱਚੇ ਨੂੰ ਵੀ ਪੁੱਤ ਮੈਂ ਆਉਣਾ ਨਹੀਂ ਅੱਜ, ਤੂੰ ਨਾ ਆਈ?
ਨਹੀਂ, ਜੇਕਰ ਮੈਂ ਛੁੱਟੀ ਤੇ ਹਾਂ ਤਾਂ ਫਿਰ ਸਾਡੇ ਸੈਂਟਰ ਹੈਡ ਟੀਚਰ ਹੈ ਜਿਹੜੇ, ਉਹ ਦੂਸਰੇ ਸਕੂਲ ਦੇ ਟੀਚਰ ਹੈ, ਉਸ ਨੂੰ ਮਤਲਬ ਇੱਥੇ ਭੇਜਣਗੇ। ਹਾਂਜੀ, ਸਕੂਲ ਤਾਂ ਜੀ ਓਪਨ ਹੋਏਗਾ ਜੀ, ਸਕੂਲ ਨਹੀਂ ਬੰਦ ਹੋਏਗਾ। ਹਾਂਜੀ।
ਜਾਣੀ ਕਿ ਦੋਸਤੋ, ਇਹ ਵੀ ਦੱਸਿਆ ਜਾਂਦਾ ਵੀ ਜਿੱਦਣ ਮੈਡਮ ਨੇ ਛੁੱਟੀ ਲੈਣੀ ਹੈ, ਜਾਣੀ ਕਿ ਬੱਚੇ ਖਾਤਰ ਸਪੈਸ਼ਲ ਇੱਕ ਮੈਡਮ ਹੋਰ ਆਉਂਦੀ ਹੈ। ਜਾਣੀ ਕਿ ਬੱਚੇ ਨੇ ਜੇ ਛੁੱਟੀ ਮਾਰਨੀ ਹੈ ਉਹ ਗੱਲ ਵੱਖਰੀ ਹੈ, ਜੇ ਬੱਚੇ ਨੇ ਛੁੱਟੀ ਮਾਰਨੀ ਹੈ ਮੈਡਮ, ਫਿਰ ਤੁਸੀਂ ਕਿਵੇਂ ਕਰਦੇ ਹੋ? ਜਿਵੇਂ ਤੁਸੀਂ ਦੱਸਤਾ ਵੀ ਅਸੀਂ ਛੁੱਟੀ ਮਾਰੀ ਤੇ ਟੀਚਰ ਹੋਰ ਜਾਣੀ ਕਿ ਆ ਜਾਂਦੀ ਹੈ, ਪ੍ਰੋਵਾਈਡ ਕਰਾਈ ਜਾਂਦੀ ਹੈ, ਤੇ ਜਿੱਦਣ ਫਿਰ ਬੱਚਾ ਛੁੱਟੀ ਮਾਰ ਜਾਂਦਾ ਉਦੋਂ ਫਿਰ?
ਜੇ ਅਗਰ ਬੱਚਾ ਛੁੱਟੀ ਕਰੇਗਾ ਤੇ ਇਹਨਾਂ ਦੇ ਘਰੇ ਫੋਨ ਲਾਇਆ ਜਾਂਦਾ ਜੀ ਕਿ ਬੱਚਾ ਆਇਆ ਨਹੀਂ ਤੇ ਕਿਉਂ ਨਹੀਂ ਆਇਆ, ਪੇਰੈਂਟਸ ਨਾਲ ਗੱਲਬਾਤ ਕੀਤੀ ਜਾਂਦੀ ਹੈ ਜੀ। ਹਾਂਜੀ, ਜ਼ਿਆਦਾਤਰ ਤਾਂ ਜੀ ਇਹ ਪ੍ਰੈਜ਼ੈਂਟ ਹੀ ਰਹਿੰਦਾ ਤੇ ਫਿਰ ਗੱਲਬਾਤ ਕਰਕੇ ਪੁੱਛਿਆ ਜਾਂਦਾ ਵੀ ਆਇਆ ਨਹੀਂ ਤੇ ਕਿਉਂ ਨਹੀਂ ਆਇਆ। ਹਾਂਜੀ।
ਕਿਵੇਂ ਲੱਗਦਾ ਜਿਹੜੇ ਸਰਕਾਰ ਕਹਿ ਰਹੀ ਹੈ, ਜਾਣੀ ਕਿ ਜਿਹੜੇ ਸਰਕਾਰ ਕਹਿੰਦੀ ਹੈ ਵੀ ਸਕੂਲਾਂ ਦੇ ਵਿੱਚ ਤੁਸੀਂ ਬੱਚੇ ਲਾਓ, ਜਾਣੀ ਕਿ ਸਰਕਾਰੀ ਸਕੂਲਾਂ ਨੂੰ ਬੜਾਵਾ ਦਿੱਤਾ ਜਾ ਰਿਹਾ, ਠੀਕ ਹੈ, ਕਾਰਨ ਕੀ ਹੈ ਜਿਹੜੇ ਇੱਥੇ ਇੱਕ ਬੱਚਾ ਕਿਉਂ ਆ, ਕਾਰਨ ਕੀ ਲੱਗਦਾ ਤੁਹਾਨੂੰ?
ਜੀ, ਇੱਕ ਤਾਂ ਇੱਥੇ ਜੀ ਪਿੰਡ ਦੀ ਆਬਾਦੀ ਘੱਟ ਹੈ। ਹਾਂਜੀ, ਤੇ ਪਿੰਡ ਦੇ ਵਿੱਚ ਮੇਰੇ ਵੱਲੋਂ ਵਿਜ਼ਿਟ ਕੀਤਾ ਗਿਆ ਤੇ ਇਹ ਵੇਖਿਆ ਗਿਆ ਕਿ ਜਿਹੜੇ ਬੱਚੇ ਜਿਹੜੇ ਆ ਉਹ ਪ੍ਰਾਈਵੇਟ ਸਕੂਲਾਂ ਦੇ ਵਿੱਚ ਲੱਗੇ ਹੋਏ ਆ। ਹਾਂਜੀ, ਮੈਂ ਉਹਨਾਂ ਨੂੰ ਕਨਵਿੰਸ ਕੀਤਾ ਕਿ ਆਪਦੇ ਜਿਹੜੇ ਬੱਚੇ ਆ ਉਹ ਲਾਓ ਸਰਕਾਰੀ ਸਕੂਲ ਦੇ ਵਿੱਚ, ਤੇ ਵੀ ਸਰਕਾਰੀ ਸਕੂਲ ਜਿਹੜਾ ਵਧੀਆ ਤਰੀਕੇ ਨਾਲ ਚੱਲਦਾ, ਕਿ ਇਹਦੇ ਵਿੱਚ ਵੀ ਰੌਣਕਾਂ ਲੱਗਣ ਜੀ। ਵਧੀਆ ਸਕੂਲ ਹੈ ਜੀ, ਇੱਥੇ ਸਾਰੀਆਂ ਫੈਸਿਲਿਟੀਆਂ ਜੀ। ਜਿਵੇਂ ਤੁਸੀਂ ਵੇਖ ਰਹੇ ਹੋ, ਪ੍ਰੋਜੈਕਟਰ ਲੱਗਿਆ ਹੋਇਆ ਕਿ ਵਧੀਆ ਬੈਂਚ ਹੈ ਜੀ, ਤੇ ਲਾਇਬ੍ਰੇਰੀ ਦੇ ਵਿੱਚ ਬਹੁਤ ਸਾਰੀਆਂ ਬੁੱਕਸ ਨੇ ਜੀ। ਖੇਡਾਂ ਦਾ ਵੀ ਸਾਰਾ ਪ੍ਰਬੰਧ ਹੈ, ਖੇਡਾਂ ਦੇ ਸਾਰਾ ਹੀ ਸਮਾਨ ਹੈ ਜੀ, ਤੇ ਪਰ ਉਹਨਾਂ ਨੂੰ ਖੇਡਣ ਵਾਲਾ ਕੋਈ ਨਹੀਂ ਹੈ ਜੀ ਇਸ ਸਕੂਲ ਦੇ ਵਿੱਚ।
ਤੇ ਇੱਥੋਂ ਦੀ ਆਬਾਦੀ ਕਿੰਨੀ ਦੱਸੀ ਜਾ ਰਹੀ ਹੈ?
ਜੀ, 400 ਵੋਟ ਦੇ ਕਰੀਬ ਦੱਸਦੇ ਆ ਜੀ।
ਅੱਛਾ, 400 ਵੋਟ ਤਕਰੀਬਨ ਠੀਕ ਹੁੰਦੀ ਹੈ, ਬਹੁਤ ਹੁੰਦੀ ਹੈ।
ਕਨਫਰਮ ਨਹੀਂ ਜੀ ਮੈਨੂੰ ਕਿੰਨੀ ਵੀ ਹੈ ਜੀ। ਹਾਂਜੀ।
ਉਹ ਤਾਂ ਆਪਣਾ ਐਸਟੀਮੇਟ ਆ।
ਐਸਟੀਮੇਟ ਹੈ ਜੀ, ਹਾਂਜੀ ਹਾਂਜੀ।
ਜਾਣੀ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਤਾਂ ਨਹੀਂ ਆ ਰਹੀ? ਜਿਵੇਂ ਫਰਨੀਚਰ ਤਾਂ ਮੈਂ ਕੈਮਰਾਮੈਨ ਨੂੰ ਕਹਿਣਾ ਦਿਖਾ ਦੇ, ਫਰਨੀਚਰ ਬਹੁਤ ਹੀ ਸੋਹਣਾ ਫਰਨੀਚਰ ਹੈ, ਜਾਣੀ ਕਿ ਹਰੇਕ ਚੀਜ਼ ਜਾਣੀ ਕਿ ਇੱਥੇ ਸਰਕਾਰ ਵੱਲੋਂ ਮੁਹੱਈਆ ਕਰਾਈ ਗਈ ਹੈ। ਇੱਧਰ ਪ੍ਰੋਜੈਕਟ ਜੋ ਸਰਕਾਰ ਨੇ ਐਤਕੀ ਲਾਏ ਆ, ਨਵਾਂ ਪ੍ਰੋਜੈਕਟ ਲੱਗਿਆ, ਇਹ ਚੱਲੀ ਜਾਂਦਾ, ਪ੍ਰੋਜੈਕਟ ਵੀ ਲੱਗਿਆ ਹੋਇਆ। ਚੀਜ਼ ਜਾਣੀ ਕਿ ਹਰੇਕ ਹੈ, ਇਹ ਨਹੀਂ ਕਹਿ ਸਕਦੇ ਜਾਂ ਇੱਥੋਂ ਦੀ ਜਿਹੜੀ ਬਿਲਡਿੰਗ ਮਾੜੀ ਆ, ਖਸਤਾ, ਉਹ ਵੀ ਨਹੀਂ, ਬਿਲਡਿੰਗ ਦੀ ਹਾਲਤ ਵੀ ਬਹੁਤ ਵਧੀਆ। ਜਾਣੀ ਕਿ ਹਰੇਕ ਪੱਖੋਂ ਮੈਡਮ ਨੇ ਦੱਸਿਆ ਕਿ ਜਿਹੜਾ ਖੇਡਾਂ ਦਾ ਸਮਾਨ ਹੁੰਦਾ ਬੱਚੇ ਨੂੰ, ਉਹ ਵੀ ਲਿਆ ਕੇ ਦਿੱਤਾ ਹੋਇਆ, ਪਰ ਸਮਾਨ ਨੂੰ ਖੇਡਣ ਵਾਲਾ ਹੈ ਨਹੀਂਗਾ। ਸਮਾਨ ਹੈਗਾ, ਖੇਡਣ ਵਾਲਾ ਹੈ ਨਹੀਂਗਾ। ਬੱਚੇ ਨਾਲ ਵੀ ਗੱਲਾਂ ਕਰਦੇ ਆ। ਪੁੱਤ, ਕੀ ਨਾਮ ਕੀ ਹੈ?
ਭਿੰਦਰ ਸਿੰਘ।
ਹੈ?
ਭਿੰਦਰ ਸਿੰਘ।
ਭਿੰਦਰ ਸਿੰਘ। ਤੇ ਕਿਵੇਂ ਲੱਗਦਾ ਪੁੱਤ, ਕਿਹੜੀ ਕਲਾਸ ਚੋਂ?
ਫਿਫਥ।
ਫਿਫਥ ਚ ਆ। ਅੱਛਾ, ਕਿਵੇਂ ਲੱਗਦਾ ਜੇ ਹੁਣ ਤੁਸੀਂ ਇਕੱਲੇ ਹੁੰਦੇ ਹੋ ਪੜ੍ਹਨ ਨੂੰ, ਹਨਾ, ਦੋਸਤ ਹੈ ਨਹੀਂਗਾ, ਤੇ ਕਿਵੇਂ ਜੀ ਲੱਗ ਜਾਂਦਾ?
ਹਾਂਜੀ।
ਜੀ ਲੱਗ ਜਾਂਦਾ। ਅੱਛਾ, ਕਿ ਜਦੋਂ ਤੁਸੀਂ ਪਹਿਲਾਂ ਫਾਸਟ 'ਚ ਲੱਗੇ ਸੀ, ਉਦੋਂ ਦੋਸਤ ਕਿੰਨੇ ਸੀ ਤੇਰੇ ਨਾਲ ਇੱਥੇ ਪੜ੍ਹਦੇ ਸੀ?
20-25 ਸੀ।
20-25 ਸੀ। ਤੇ ਜਦੋਂ ਉਹ ਫਿਰ ਹਟ ਗਏ, ਤੇਰਾ ਜੀ ਨਹੀਂ ਕਰਿਆ ਵੀ ਉਹ ਦੋਸਤ ਚਲੇ ਗਏ, ਮੈਂ ਵੀ ਚਲੇ ਜਾਵਾਂ?
ਨਹੀਂ।
ਉਹ ਕਿੱਥੇ ਲੱਗ ਗਏ?
ਉਹ ਤੇ ਲੱਗੇ ਪ੍ਰਾਈਵੇਟ।
ਅੱਛਾ, ਵੀ ਘਰੇ ਤੂੰ ਕਿਹਾ ਨਹੀਂ ਮੰਮਾ ਨੂੰ ਵੀ ਮੰਮਾ, ਦੋਸਤ ਚਲੇ ਗਏ, ਮੈਂ ਤਾਂ ਆਪ ਇਕੱਲਾ ਰਹਿ ਗਿਆ, ਮੇਰਾ ਜੀ ਨਹੀਂ ਲੱਗਦਾ ਤੇ ਮੈਂ ਤਾਂ ਆਪ ਉੱਥੇ ਲੱਗਣਾ?
ਨਹੀਂ।
ਮੈਡਮ ਕਿਹੋ ਜਿਹੇ ਆ ਸੁਭਾਅ ਦੇ?
ਅੱਛਾ।
ਅੱਛਾ, ਬਹੁਤ ਪੜਾਉਂਦੇ ਆ?
ਹਾਂਜੀ।
ਡਾਂਟਦੇ ਡੂੰਟਦੇ ਤਾਂ ਨਹੀਂ? ਅੱਛਾ, ਇੱਕ ਪੁੱਤ, ਜਿਵੇਂ ਸਾਰੀ ਦਿਹਾੜੀ ਤੈਨੂੰ ਇੱਕ ਮੈਡਮ ਨੇ ਪੜਾਉਣਾ, ਉਸ ਤਰ੍ਹਾਂ ਵੀ ਤੂੰ ਹੁਸ਼ਿਆਰ ਵੀ ਬਹੁਤ ਹੋਏਗਾ, ਇੰਟੈਲੀਜੈਂਟ ਵੀ ਹੋਏਗਾ।
ਹੂੰ।
ਇੰਟੈਲੀਜੈਂਟ ਕਿੰਨਾ ਕੁ ਪੁੱਤ?
ਹਾਂ, ਹੈ ਨਾ।
ਹੈ?
ਹੈ।
ਕਿਸ ਤਰ੍ਹਾਂ ਪੁੱਤ?
ਹੈ ਨਹੀਂ।
ਅੱਛਾ, ਹੈਗਾ, ਠੀਕ ਹੈ। ਮੈਡਮ, ਇੱਕ ਜਿਵੇਂ ਅੱਜ ਕੱਲ੍ਹ ਦੇ ਹਾਲਾਤ ਹੈ, ਸਮਾਂ ਬਹੁਤ ਮਾੜਾ ਹੈ, ਤੁਹਾਨੂੰ ਡਰ ਨਹੀਂ ਲੱਗਦਾ ਇੱਥੇ ਇਕੱਲੇ ਨੂੰ?
ਜੀ ਹੈ, ਥੋੜ੍ਹੀ ਜਿਹੀ ਪ੍ਰੋਬਲਮ ਤਾਂ ਹੈ ਜੀ। ਹਾਂਜੀ, ਜਿਵੇਂ ਕਿ ਬਾਹਰਲੇ ਬੰਨੇ ਘਰ ਹੈ ਜੀ ਇੱਕ ਤਾਂ, ਬਾਹਰਲੇ ਬੰਨੇ ਸਕੂਲ ਹੈ ਤੇ 1 ਵਜੇ ਤੱਕ ਤਾਂ ਜੀ, ਰਿਸੈਸ ਤੱਕ ਤਾਂ ਮੇਰੇ ਨਾਲ ਆਂਗਣਵਾੜੀ ਟੀਚਰ ਹੁੰਦੇ ਨੇ ਜੀ, ਤੇ ਉਸ ਤੋਂ ਬਾਅਦ ਜੀ ਥੋੜ੍ਹਾ ਜਿਹਾ ਵੀ ਜਿਵੇਂ ਸੁੰਨਸਾਨ ਜੀ ਹੁੰਦੀ ਹੈ ਤਾਂ ਥੋੜ੍ਹਾ ਜਿਹਾ ਡਰ ਲੱਗਦਾ ਜੀ। ਹਾਂਜੀ।
ਇੱਥੇ ਸਫਾਈ ਸੇਵਕ ਹੈ?
ਹਾਂਜੀ।
ਇੱਕ ਹੈ ਤੇ ਦੋ ਹੈ?
ਇੱਕ ਹੀ ਹੈ ਜੀ। ਹਾਂਜੀ।
ਜੋ ਬੱਚਿਆਂ ਨੂੰ ਮਿਡਲ ਖਾਣਾ ਖਵਾਇਆ ਜਾਂਦਾ, ਕੀ ਕਹਿੰਦੇ ਹੁੰਦੇ ਉਹਨਾਂ ਨੂੰ?
Mid day meal.
Mid day meal, ਕੀ ਉਹ ਇੱਥੇ ਬਣਦਾ?
ਹਾਂਜੀ, ਬਿਲਕੁਲ ਬੰਦ ਹੈ ਜੀ। ਹਾਂਜੀ।
ਤੇ ਉਹ ਸਮਾਨ ਜਿਹੜਾ ਬਣਾਉਂਦੇ ਆ, ਖਾਣਾ ਬਣਾਉਣ ਵਾਲੀ ਵੀ ਮੈਡਮ ਹੈਗੀ?
ਹਾਂਜੀ, ਬੁਲਾਉਣ ਵਾਲੇ ਕੁੱਕ ਵੀ ਹੈਗੇ ਆ ਜੀ। ਹਾਂਜੀ।
ਹੁਣ ਤੁਹਾਨੂੰ ਜਿਵੇਂ ਇਕੱਲੇ ਬੱਚਾ ਇੱਕ ਹੈ, ਤੁਸੀਂ ਵੀ ਇਕੱਲੇ ਹੋ, ਸਟਾਫ ਦਾ ਯਾਨੀ ਕਿ ਤੁਸੀਂ ਸਿਰਫ ਦੋ ਹੀ ਹੋ, ਹਨਾ? ਤੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ?
ਕਿਵੇਂ ਜੀ?
ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਨਹੀਂ ਜੀ, ਦਿੱਕਤ ਤਾਂ ਨਹੀਂ ਹੈ ਕੋਈ ਵੀ। ਹਾਂਜੀ।
ਤੁਸੀਂ ਯਾਨੀ ਕਿ ਇੱਥੇ ਫਾਸਟ ਜੁਆਇਨ ਕਰੀ ਹੈ?
ਹਾਂਜੀ, ਮੈਂ ਇੱਥੇ ਜੀ ਨਵੀਂ ਜੁਆਇਨਿੰਗ ਹੀ ਕੀਤੀ ਹੈ ਜੀ ਮਈ ਦੇ ਵਿੱਚ। ਹਾਂਜੀ।
ਤੁਸੀਂ ਵੀ ਇੱਕ ਟੀਚਰ ਹੋ, ਕੀ ਤੁਸੀਂ ਆਪਦੀ ਜ਼ਿੰਦਗੀ 'ਚ ਪਹਿਲੀ ਵਾਰ ਵੇਖਿਆ ਹੋਊ ਇਹੋ ਜਿਹਾ ਸਕੂਲ?
ਹਾਂਜੀ, ਬਿਲਕੁਲ ਜੀ, ਮੈਂ ਇਸ ਤੋਂ ਪਹਿਲਾਂ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾਉਂਦੀ ਰਹੀ ਹਾਂ ਜੀ।
ਇੱਥੇ ਤਾਂ ਜਿਵੇਂ ਮਈ ਦੇ ਵਿੱਚ ਹੀ ਮੈਨੂੰ ਗੌਰਮੈਂਟ ਜੋਬ ਮਿਲੀ ਹੈ ਜੀ, ਹੁਣੀ ਮੈਂ ਜੁਆਇਨ ਕੀਤਾ ਜੀ। ਹਾਂਜੀ, ਉਸ ਸਕੂਲ ਦੇ ਵਿੱਚ ਬਹੁਤ ਸਾਰਾ ਬੱਚੇ ਸੀ ਜੀ। ਇੱਥੇ ਜਦੋਂ ਮੈਂ ਆਈ ਤਾਂ ਵੇਖਿਆ ਕਿ ਇੱਕ ਹੀ ਬੱਚਾ, ਤਾਂ ਮੈਨੂੰ ਅਜੀਬ ਲੱਗਿਆ, ਬਹੁਤ ਹੈਰਾਨ ਹੋਈ ਮੈਂ ਕਿ ਪੂਰੇ ਸਕੂਲ ਦੇ ਵਿੱਚ ਹੀ ਇੱਕ ਹੀ ਬੱਚਾ ਹੈ ਜੀ।
ਪਹਿਲੀ ਜੁਆਇਨ ਹੋਵੇ ਤੇ ਸੋਸ਼ਲ ਮੀਡੀਆ ਤੇ ਵੀ ਜਾਣੀ ਕਿ ਤੁਸੀਂ ਪੂਰੇ ਜਾਣੀ ਕਿ ਤੁਹਾਡੀ ਚਰਚਾ ਹੋ ਰਹੀ ਹੈ, ਜਾਣੀ ਕਿ ਸੋਸ਼ਲ ਮੀਡੀਆ ਤੇ ਪੂਰੇ ਵੀਡੀਓ ਆ ਰਹੀਆਂ, ਕਿਵੇਂ ਜਿਹਾ ਮਹਿਸੂਸ ਲੱਗਦਾ ਉਹਨੂੰ ਜੀ? ਜਿਵੇਂ ਇੱਕ ਤੁਸੀਂ ਪਹਿਲੀ ਵਾਰ ਆਏ ਹੋ, ਆਪਦੀ ਜ਼ਿੰਦਗੀ ਤੁਸੀਂ ਪਹਿਲੀ ਵਾਰ ਵੇਖਿਆ ਹੋਊਗਾ ਜਿਸ ਸਕੂਲ ਦੇ ਵਿੱਚ ਇੱਕ ਮੈਡਮ ਤੇ ਇੱਕ ਹੀ ਬੱਚਾ, ਜਾਣੀ ਕਿ ਤੁਹਾਡੇ ਸਕੂਲ ਦੇ ਵਿੱਚ ਜਾਣੀ ਕਿ ਦੂਜੇ ਤੀਜੇ ਦਿਨ ਹਫ਼ਤੇ ਬਾਅਦ ਕੋਈ ਨਾ ਕੋਈ ਪੱਤਰਕਾਰ ਆ ਹੀ ਰਹਿੰਦਾ ਹਨਾ, ਕਿਵੇਂ ਲੱਗਦਾ ਤੁਹਾਨੂੰ?
ਜੀ ਠੀਕ ਹੈ, ਬਸ ਹੁਣ ਆ ਰਹੇ ਨੇ ਤਾਂ ਦੇਣਾ ਹੀ ਪੈਂਦਾ ਜੀ ਇੰਟਰਵਿਊ। ਹਾਂਜੀ।
ਇੱਥੋਂ ਪਿੰਡ ਦੇ ਸਾਡੇ ਨਾਲ ਸਰਪੰਚ ਵੀ ਨੇ ਮੌਜੂਦ, ਹੋਰ ਵੀ ਵੀਰ ਇੱਥੇ ਸਕੂਲ ਦੇ ਵਿੱਚ ਪਹੁੰਚੇ ਨੇ, ਪੂਰੀ ਜਾਣਕਾਰੀ ਲਵਾਂਗੇ ਕਿ ਬੱਚੇ ਕਿਉਂ ਨਹੀਂ ਲਾ ਰਹੇ। ਸਰਕਾਰ ਕਹਿ ਰਹੀ ਹੈ ਤੁਸੀਂ ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚੇ ਲਾਓ, ਸਾਰੇ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ, ਫਿਰ ਕਿਉਂ ਨਹੀਂ ਬੱਚਿਆਂ ਨੂੰ ਲਾ ਰਹੀ? ਵੀਰ ਜੀ, ਤੁਹਾਡੇ ਪਿੰਡ ਦੇ ਵਿੱਚ ਅਸੀਂ ਪਹਿਲੀ ਵਾਰ, ਤੁਸੀਂ ਵੀ ਵੇਖਿਆ ਹੋਣਾ, ਪੰਜਾਬ ਦਾ ਇੱਕੋ ਇੱਕ ਸਕੂਲ ਹੈ ਜਿਹਦੇ ਵਿੱਚ ਇੱਕ ਬੱਚਾ। ਤੁਸੀਂ ਵੀ ਕਿੱਡੀ ਉਮਰ ਹੋ ਗਈ, ਤੁਸੀਂ ਸੁਣਿਆ ਸੀ ਕਦੇ ਪੰਜਾਬ ਦੇ ਵਿੱਚ ਇਹੋ ਜਿਹਾ ਸਕੂਲ ਜਿੱਥੇ ਇੱਕ ਬੱਚਾ ਤੇ ਇੱਕ ਹੀ ਮੈਡਮ?
ਨਹੀਂ, ਸੁਣਿਆ ਤਾਂ ਨਹੀਂ ਸੀਗਾ ਜੀ, ਪਰ ਇੱਥੋਂ ਥੋੜਾ ਜਿਹਾ ਬੱਚਾ ਸਿੰਗਲ ਰਹਿਣ ਦਾ ਕਾਰਨ ਨਾ ਪਿੱਛੇ ਟੀਚਰਾਂ ਦੀ ਬਦਲੀ ਯਾਨੀ ਹੋਈ ਹੈ ਇੱਥੋਂ। ਸੁਖਜਿੰਦਰ ਸਰ ਜਿਹੜੇ ਸੀਗੇ, ਪਹਿਲਾਂ ਬੱਚੇ ਹੁੰਦੇ ਸੀ 20-25, ਜਦੋਂ ਸਰ ਦੀ ਉਹਨਾਂ ਦੀ ਬਦਲੀ ਦਾ ਪ੍ਰੋਸੈਸ ਚੱਲ ਪਿਆ ਉਦੋਂ ਥੋੜਾ ਜਿਹਾ ਡਾਵਾਂਡੋਲ ਹੋ ਗਿਆ ਸੀਗਾ, ਕਿਉਂਕਿ ਇਹਨਾਂ ਮੈਡਮ ਆਉਣ ਦੇ ਵਿੱਚ ਥੋੜਾ ਟਾਈਮ ਲੱਗ ਗਿਆ ਸੀਗਾ। ਜਿਹੜੇ ਇੱਥੇ ਟੀਚਰ ਪਹਿਲਾਂ ਲਾਏ ਸੀਗੇ ਉਹਨਾਂ ਦੀ ਮੌਤ ਹੋ ਗਈ ਸੀ।
ਅੱਛਾ, ਪਹਿਲਾਂ ਕਿੰਨੇ ਟੀਚਰ ਸੀ?
ਪਹਿਲਾਂ ਦੋ ਸੀਗੇ ਜੀ।
ਦੋ ਟੀਚਰ ਸੀ, ਬੱਚੇ ਕਿੰਨੇ ਸੀ ਪਹਿਲਾਂ?
ਬੱਚੇ 20 22 25 ਬੱਚੇ ਤੱਕ ਹੁੰਦੇ ਸੀਗੇ।
ਅੱਛਾ।
ਉਹ 25 ਤੱਕ ਅੰਦਾਜ਼ਾ ਸੀਗੇ। ਪਿਛਲਾ ਰਿਕਾਰਡ ਚੈੱਕ ਕਰ ਸਕਦੇ ਹੋ ਸਕੂਲ ਦਾ ਸਾਰਾ, ਯਾਨੀ ਬੱਚੇ ਸੀਗੇ। ਇਹ ਜਦੋਂ ਟੀਚਰਾਂ ਦੀ ਬਦਲੀ ਹੋਈ ਹੈ ਨਾ, ਉਦੋਂ ਥੋੜਾ ਜਿਹਾ ਡਾਵਾਂਡੋਲ ਹੋ ਗਿਆ ਕੰਮ ਬੱਚੇ ਲੱਗਣ ਦਾ, ਤੇ ਉਹ ਟੀਚਰ ਬਦਲ ਕੇ ਚਲੇ ਗਏ। ਜਿਹੜੇ ਇੱਥੇ ਟੀਚਰ ਲਾਏ ਸੀਗੇ ਮਹਿਮਾ ਸਰਜਾ ਤੋਂ, ਉਹਨਾਂ ਦੀ ਵਿਚਾਲੇ ਮੌਤ ਹੋ ਗਈ ਸੀਗੀ, ਤੇ ਉਸ ਤੋਂ ਬਾਅਦ ਇਹ ਮੈਡਮ ਆਉਣ ਦੇ ਵਿੱਚ ਟਾਈਮ ਸੀਗਾ, ਤਾਂ ਕਰਕੇ ਸੈਕਸ਼ਨ ਚੱਲ ਪਿਆ ਸੀ, ਬੱਚੇ ਇੱਧਰ ਉੱਧਰ ਸਕੂਲਾਂ 'ਚ ਲਾਏ ਗਏ।
ਜਾਣੀ ਕਿ ਬੱਚਿਆਂ ਨੂੰ ਪੜਾਉਣ ਵਾਲਾ ਕੋਈ ਹੈ ਨਹੀਂ, ਤਾਂ ਕਰਕੇ ਜਾਣੀ ਕਿ ਮਾਪਿਆਂ ਨੇ ਬੱਚੇ ਆਦੇ ਅੱਡ ਲਾ ਦੇ।
ਪੜਾਉਣ ਵਾਲਾ ਕਹਿ ਸਕਦੇ।
ਸਰਪੰਚ ਸਾਹਿਬ, ਤੁਸੀਂ ਮੋਢੀਓ ਪਿੰਡ ਦੇ, ਤੁਸੀਂ ਕਿਤੇ ਸਿਫਾਰਿਸ਼ ਨਹੀਂ ਕਰੀ ਕਿ ਜਿਹੜੇ ਸਾਡੇ ਸਕੂਲ ਨੂੰ ਜਾਣੀ ਕਿ ਟੀਚਰ ਦਿੱਤਾ ਜਾਵੇ, ਜਿਹੜੇ ਸਾਡੇ ਹੁਣ ਬੱਚੇ ਰਹਿ ਗਏ ਇਕੱਲੇ ਤੇ ਇੱਥੋਂ ਦਾ ਜਿਹੜਾ ਸਟਾਫ ਆ ਉਹ ਚਲਾ ਗਿਆ?
ਨਹੀਂ, ਅਸੀਂ ਤਾਂ ਸਿਫਾਰਸ਼ ਕਰਦੇ ਸੀਗੇ ਜੀ, ਟੀਚਰ ਵਧੀਆ ਆ ਗਏ ਸੀਗੇ। ਅਸੀਂ ਤਾਂ ਬੱਚੇ ਲਾਉਣ ਦੀ ਵੀ ਉਹ ਕਰਦੇ ਸੀਗੇ ਜੀ, ਵੀ ਬੱਚੇ ਗਾਂਹ ਜੀ ਅਗਲੇ ਪਰਿਵਾਰ ਤੇ ਅਗਲਾ ਹਰੇਕ ਬੱਚਾ ਨੂੰ ਕਹਿੰਦਾ ਜੀ ਅਸੀਂ ਪ੍ਰਾਈਵੇਟ 'ਚ ਪੜ੍ਹਾ ਕੇ ਵੀ ਉਹ ਕਰ ਗਏ ਜੀ।
ਤੁਹਾਡੇ ਬੱਚੇ ਕਿੰਨੇ, ਕਿੱਥੇ ਪੜ੍ਹਦੇ ਆ ਤੁਹਾਡੇ ਬੱਚੇ ਹੁਣ?
ਸਾਡੇ ਮੇਰੇ ਇੱਕ ਲੜਕਾ ਜੀ, ਉਹਦਾ ਬਾਬਾ ਦਿਆਨ 'ਚ ਪੜ੍ਹਦਾ, BCA ਕਰੀ ਜਾਂਦਾ ਜੀ।
ਇਹ ਸਟਾਰਟਿੰਗ ਕਿੱਥੇ ਕਰੀ ਸੀ ਉਹਦੀ?
ਉਹਦੀ ਮਾਤਾ ਬੇਨਤੀ 'ਚ ਕੀਤੀ ਸੀ।
ਮਾਤਾ ਬੇਨਤੀ 'ਚ। ਸਰਕਾਰ ਕਹਿ ਰਹੀ ਹੈ ਵੀ ਤੁਸੀਂ ਆਪਦੇ ਬੱਚੇ, ਜਾਣੀ ਕਿ ਸਰਕਾਰ ਖੁਦ ਕਹਿ ਰਹੀ ਹੈ ਵੀ ਸਰਕਾਰੀ ਸਕੂਲਾਂ 'ਚ ਤੁਸੀਂ ਬੱਚਿਆਂ ਨੂੰ ਲਾਓ, ਐਮਐਲਏ ਦੇ ਬੱਚੇ ਵੀ ਨਹੀਂ ਪੜ੍ਹਦੇ ਸਕੂਲਾਂ ਦੇ ਸਰਕਾਰੀਆਂ 'ਚ, ਮੰਤਰੀਆਂ ਦੇ ਨਹੀਂ ਪੜ੍ਹਦੇ, ਤੁਸੀਂ ਵੀ ਸਰਪੰਚਾਂ ਪਿੰਡ ਦੇ, ਤੁਸੀਂ ਵੀ ਨਹੀਂ ਇਸ ਸਕੂਲ 'ਚ ਲਾਇਆ, ਫਿਰ ਆਮ ਬੱਚਾ ਕੌਣ ਲਾਊਗਾ?
ਤੇ ਆਮ ਕੋਈ ਵੀ ਨਹੀਂ ਲਾਉਂਦਾ ਜੀ। ਜੇ ਕੋਈ ਟੀਚਰ ਆ ਜੀ, ਉਹਦਾ ਬੱਚਾ ਕਿਹੜਾ ਵੀ ਸਰਕਾਰੀ ਦੇ ਵਿੱਚ ਪੜ੍ਹਦੇ, ਸਭ ਪ੍ਰਾਈਵੇਟ ਦੇ ਵਿੱਚ ਪੜ੍ਹਦੇ।
ਅੱਛਾ, ਫਿਰ ਇਹਦਾ ਮਤਲਬ ਸਰਕਾਰ ਨੂੰ ਸਕੂਲ ਬੰਦ ਕਰ ਦੇਣੇ ਚਾਹੀਦੇ ਆ?
ਨਹੀਂ, ਅਸੀਂ ਤਾਂ ਆਂਦੇ ਨਹੀਂ ਜੀ ਬੰਦ ਕਰਨੇ ਚਾਹੀਦੇ ਹੈਗੇ। ਜੇ ਹੁਣ ਕੋਈ ਬੱਚਾ ਅਸੀਂ ਧੱਕੇ ਨਾਲ ਕਿਸੇ ਨੂੰ ਲਵਾ ਨਹੀਂ ਸਕਦੇ ਜੀ ਬੱਚੇ ਨੂੰ। ਜੇ ਅਗਲੇ ਦੀ ਉਹ ਆ ਤਾਂ ਉਹ ਅਗਲਾ ਬੱਚਾ ਲਾ ਲੂਗਾ ਜੀ, ਤੇ ਨਹੀਂ ਆਪਾਂ ਜੀ ਕਿਸੇ ਨੂੰ ਕਿਵੇਂ ਕਹਿ ਦਿਆਂਗੇ ਧੱਕੇ ਨਾਲ ਆਹ ਸਕੂਲ ਦੇ ਵਿੱਚ ਬੱਚਾ ਲਾਓ ਜੀ।
ਜਦੋਂ ਮੋਢੀ ਨਹੀਂ ਆਦੇ ਬੱਚਿਆਂ ਨੂੰ ਪੜਾਉਣਗੇ ਤੇ ਦੂਜੇ ਨੂੰ ਵਿਆਹ ਕਿਵੇਂ ਕਰਾਂਗੇ ਵੀ ਤੁਸੀਂ ਆਦੇ ਬੱਚੇ ਲਾਓ?
ਜਦੋਂ ਸਾਡੇ ਬੱਚੇ ਛੋਟੇ ਸੀਗੇ ਜੀ, ਉਦੋਂ ਸਕੂਲ ਵਧੀਆ ਚੱਲਦਾ ਸੀਗਾ ਜੀ।
ਹੁਣ ਕਿਵੇਂ ਲੱਗਦਾ? ਹੁਣ ਇੱਕ ਵੇਖੋ, ਪੂਰੀ ਸੋਸ਼ਲ ਮੀਡੀਆ ਤੇ ਜਾਣੀ ਕਿ ਖਬਰਾਂ ਚੱਲ ਰਹੀਆਂ ਵੀ ਪਿੰਡ ਕੋਠੇ ਬੁੱਧ ਸਿੰਘ ਵਾਲੇ ਦੇ ਵਿੱਚ, ਜਾਣੀ ਕਿ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ, ਜਾਣੀ ਕਿ ਇੱਕ ਟੀਚਰ ਤੇ ਇੱਕ ਹੀ ਮੈਡਮ।
ਤੇ ਉਹ ਤਾਂ ਜੀ ਫਿਰ ਜਦੋਂ ਬੱਚੇ ਪਿਛਲੇ ਸਾਲ ਸੀਗੇ ਜੀ, 24-25 ਬੱਚੇ ਸੀ, ਮੁੜ ਕੇ ਹਟਾ ਲਏ ਜੀ। ਅਸੀਂ ਸਾਰਿਆਂ ਨੂੰ ਆਖਿਆ ਸੀਗਾ ਜੀ, ਕਿਸੇ ਨੇ ਨਹੀਂ ਲਾਏ ਗੇ, ਤੇ ਉਹਦੇ ਵਿੱਚ ਵੀ ਆਪਾਂ ਵੀ ਧੱਕੇ ਨਾਲ ਕਿਸੇ ਨੂੰ ਉਹ।
ਹਟਾਉਣ ਦਾ ਕਾਰਨ ਕੀ ਸੀ ਸਰਪੰਚ ਸਾਹਿਬ?
ਪਹਿਲਾਂ ਜੀ ਸਾਡੇ ਸਰ ਹੁੰਦੇ ਸੀਗੇ ਜਸਵਿੰਦਰ ਸਿੰਘ ਜੀ, ਉਹਨਾਂ ਦੇ ਨਾਲ ਵੀ ਅਸੀਂ ਆਦਾ ਚੱਲੀ ਜਾਂਦੇ ਸੀ। ਉਸ ਤੋਂ ਬਾਅਦ ਮੈਡਮ ਆ ਗਏ ਜੀ, ਤੇ ਉਸ ਤੋਂ ਬਾਅਦ ਫਿਰ ਬੱਚੇ ਉਹਨਾਂ ਨੇ ਹਟਾ ਲਏ ਜੀ। ਦਾਨ ਸਿੰਘ ਵਾਲੇ ਤੋਂ ਕੋਠੇ ਬਾਬਾ ਜੀਵਨ ਸਿੰਘ ਵਾਲੇ ਆ ਜੀ, ਉੱਥੋਂ ਬੱਚੇ ਆਉਂਦੇ ਸੀਗੇ ਜੀ।
ਹਟਾਉਣ ਦਾ ਕਾਰਨ ਕੀ ਹੋਇਆ, ਉਹੀ ਪੁੱਛ ਰਹੇ ਨੇ ਸੀ।
ਹਟਾਉਣ ਦਾ ਜੀ ਉਹ ਆਂਦੇ ਵੀ ਅਸੀਂ ਇਹ ਪੰਜਵੀਂ ਤੱਕ ਆਈ ਗਾਂਹ, ਫਿਰ ਅਸੀਂ ਸਾਡੇ ਵੀ ਇੱਥੇ 12ਵੀਂ ਤੱਕ ਆਈ ਸਕੂਲ ਦਾਨ ਸਿੰਘ ਵਾਲੇ, ਵੀ ਇਹ ਪਹਿਲਾਂ ਅਸੀਂ ਇੱਥੇ ਲਿਆ ਉਹ ਕਰਾਂਗੇ, ਮੁੜ ਕੇ ਵੀ ਉੱਥੇ ਦੁਬਾਰੇ ਦਾਖਲ ਕਰਵਾਵਾਂਗੇ ਜੀ। ਇਸ ਕਰਕੇ ਉਹਨਾਂ ਨੇ ਹਟਾ ਲਏ ਜੀ।
ਤੁਸੀਂ ਕਿਵੇਂ ਵੇਖਦੇ ਹੋ ਬਾਈ ਜੀ?
ਹਾਂਜੀ।
ਤੁਸੀਂ ਕਿਵੇਂ ਵੇਖਦੇ ਹੋ, ਜੇਕਰ ਇੱਥੇ ਤੁਸੀਂ ਖੁਦ ਇਸ ਪਿੰਡ ਦੇ ਰਹਿਣ ਵਾਲੇ ਹੋ, ਤੁਸੀਂ ਆਪਦੇ ਬੱਚਿਆਂ ਨੂੰ ਨਹੀਂ ਲਾਓਗੇ ਤੇ ਸਰਕਾਰ ਸਕੂਲ ਨੂੰ ਬੰਦ ਕਰ ਦੂਗੀ ਇਹਨੂੰ?
ਹਾਂਜੀ, ਕਰੂਗੀ ਬੰਦ ਜੀ। ਵੇਖੋ ਜੀ ਸਰ ਜੀ, ਗੱਲ ਇਹ ਆ ਵੀ ਪਹਿਲਾਂ ਨਾ ਜਿਹੜੇ ਦੋ ਟੀਚਰ ਸੀ ਇੱਥੇ, ਉਹ ਘੱਟੋ ਘੱਟ ਸਾਡੇ ਰਹੇ ਆ 15 ਸਾਲ ਉਹਨਾਂ ਡਿਊਟੀ ਕੀਤੀ ਉਹਨਾਂ ਲਗਾਤਾਰ ਉਹਨਾਂ ਟੀਚਰਾਂ ਨੇ। ਉਦੋਂ ਬੱਚੇ ਸਾਡੇ ਇੱਥੇ ਹੋ ਗਏ ਜੀ 25, 26 ਬੱਚੇ ਸੀਗੇ ਜੀ, ਵਧੀਆ ਸੀਗੇ। ਉਸ ਤੋਂ ਬਾਅਦ ਇੱਕ ਟੀਚਰ ਦੀ ਬਦਲੀ ਹੋ ਗਈ, ਇੱਕ ਟੀਚਰ ਰਹਿ ਗਿਆ ਇੱਥੇ, ਫਿਰ ਉਹਨਾਂ ਦੀ ਬਦਲੀ ਹੋ ਗਈ, ਟੀਚਰ ਨਵਾਂ ਹੋਰ ਲਾਇਆ ਇੱਥੇ ਲਿਆ ਕੇ। ਉਹ ਟੀਚਰ ਥੋੜਾ ਜਿਹਾ ਬਿਮਾਰ ਸੀਗਾ, ਉਹ ਕੁਛ ਚਿਰ ਬਿਮਾਰ ਰਹਿੰਦਾ, ਕੁਛ ਚਿਰ ਨਾ ਆਉਂਦਾ, ਛੁੱਟੀ ਤੇ ਹੁੰਦਾ ਜਾਂ ਕਿਸ ਤਰ੍ਹਾਂ ਹੁੰਦਾ ਜੀ। ਫਿਰ ਉਹਦੇ ਨਾਲ ਉਹਦੇ ਪਿਤਾ ਜੀ ਨਾਲ ਆਉਂਦਾ ਜੀ, ਉਹਨੂੰ ਲੈ ਕੇ ਆਉਂਦੇ ਕਾਰ ਤੇ, ਉਹਨੂੰ ਲੈ ਕੇ ਜਾਂਦੇ ਜੀ। ਉਸ ਤੋਂ ਬਾਅਦ ਲੋਕਾਂ ਨੂੰ ਇਹ ਜਿਹਾ ਹੋ ਗਿਆ ਵੀ ਟੀਚਰ ਜਿਹੜੇ ਦੋ ਸੀਗੇ ਬਦਲੀ ਹੋ ਗਈ, ਹੋਰ ਟੀਚਰ ਵਧੀਆ ਨਹੀਂ ਆ ਰਿਹਾਗਾ, ਬੱਚਿਆਂ ਦੀ ਪੜ੍ਹਾਈ ਖਰਾਬ ਹੋ ਗਈ। ਇਸ ਕਰਕੇ ਪਿੰਡ ਦੇ ਲੋਕਾਂ ਨੇ ਬੱਚੇ ਘਟਾ ਦੇ ਕੁਛ ਜੀ। ਉਸ ਤੋਂ ਬਾਅਦ ਹੁਣ ਟੀਚਰ ਆਇਆ ਮੈਡਮ, ਇਹ ਟੀਚਰ ਮੈਡਮ ਬਹੁਤ ਵਧੀਆ ਜੀ। ਹੁਣ ਗਾਂਹ ਨੂੰ ਅਸੀਂ ਇਹੀ ਆਣੇ ਵੀ ਪਿੰਡ ਨੂੰ ਵੀ ਅਸੀਂ ਸਾਰਿਆਂ ਨੂੰ ਕੋਸ਼ਿਸ਼ ਕਰਾਂਗੇ ਵੀ ਬੱਚੇ ਵੱਧ ਤੋਂ ਵੱਧ ਲਾਵਾਂਗੇ ਇੱਥੇ ਜੀ। ਹਾਂਜੀ, ਸਰਕਾਰੀ ਸਕੂਲ ਵਾਲੇ ਇਹਨੂੰ ਅਸੀਂ ਬੰਦ ਨਹੀਂ ਹੋਣ ਦਿੰਦੇ ਜੀ। ਹਾਂਜੀ।
ਇੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਇੱਕ ਮੈਡਮ ਦਾ, ਇੱਕ ਬੱਚੇ ਦਾ ਕਾਰਨ ਕੀ ਹੈ ਰਹਿਣ ਦਾ, ਜਾਣੀ ਕਿ ਜਦੋਂ ਪਹਿਲਾਂ ਬੱਚੇ ਇੱਥੇ ਬਾਈ ਨੇ ਦੱਸਿਆ 20-25 ਦੇ ਤਕਰੀਬਨ ਬੱਚੇ ਸੀਗੇ ਤੇ ਉਹਨਾਂ ਨੂੰ ਪੜਾਉਣ ਵਾਲਾ ਕੋਈ ਹੈ ਨਹੀਂ ਸੀ, ਤੇ ਲੋਕਾਂ ਨੇ ਇਹ ਸੋਚਿਆ, ਪਰਿਵਾਰ ਨੇ ਇਹ ਸੋਚਿਆ ਕਿ ਜਿਹੜੇ ਸਾਡੇ ਬੱਚੇ ਆ ਇੱਥੇ ਨਲਾਇਕ ਹੋ ਜਾਣਗੇ, ਅੱਗੇ ਵੀ ਅਸੀਂ ਸਕੂਲਾਂ ਦੇ ਵਿੱਚ ਲਾਉਣਾ ਹੈ, ਵੀ ਇਹਨਾਂ ਨੂੰ ਇੱਥੇ ਹਟਾ ਕੇ ਕਿਸੇ ਹੋਰ ਸਕੂਲ 'ਚ ਨਾਲ ਲਾਏ। ਹੋਰ ਵੀ ਜਾਣਕਾਰੀ ਲਵਾਂਗੇ, ਸਾਡੇ ਨਾਲ ਅਧਿਕਾਰੀ ਵੀ ਖੜੇ ਨੇ ਨਾਲ। ਸਰ ਜੀ, ਇੱਧਰ ਆ ਜਾਓ, ਇੱਧਰ ਸਾਈਡ ਤੇ ਆ ਜਾਓ, ਧੁੱਪ ਪੈਂਦੀ ਇੱਧਰ। ਪਿੰਡ ਵਾਲੇ ਕਹਿ ਰਹੇ ਆ ਵੀ ਇੱਕ ਬੱਚੇ ਦਾ ਰਹਿਣ ਦਾ ਕਾਰਨ ਇਹ ਹੈ ਕਿ ਜਦੋਂ ਸਾਡੇ ਬੱਚੇ 20-25 ਸੀਗੇ, ਉਦੋਂ ਸਾਡੇ ਬੱਚਿਆਂ ਨੂੰ ਪੜਾਉਣ ਦੀ ਖਾਤਰ ਇੱਥੇ ਟੀਚਰ ਨਹੀਂ ਸੀ।
ਨਹੀਂ, ਅਜਿਹਾ ਕਦੀ ਨਹੀਂ ਹੋਇਆ ਵੀ ਟੀਚਰ ਤੋਂ ਬਿਨਾਂ ਕੋਈ ਸਕੂਲ ਚੱਲੀ ਜਾਵੇ। ਇਹ ਗੱਲ ਵੱਖਰੀ ਹੈ ਕਿ ਹਰ ਟੀਚਰ ਦਾ ਅਧਿਕਾਰ ਹੈ, ਆਪਣੇ ਵੀ ਭੈਣ ਭਰਾ ਬੱਚੇ ਆ, ਅਧਿਆਪਕ ਆ, ਕਿਸੇ ਵੀ ਵਿਭਾਗ ਦੇ ਵਿੱਚ ਕਿਸੇ ਵੇਲੇ ਵੀ ਕੋਈ ਬਦਲੀ ਕਰਾ ਸਕਦਾ।
ਉਹਦੇ ਕਾਰਨ ਕਈ ਹੁੰਦੇ ਆ, ਕੋਈ ਸਥਾਨਕ ਸਮੱਸਿਆਵਾਂ ਹੁੰਦੀਆਂ, ਕੋਈ ਘਰੇਲੂ ਸਮੱਸਿਆ ਹੁੰਦੀ ਆ ਜਾਂ ਪਿੰਡ ਦੇ ਵਿੱਚੋਂ ਕੋਈ ਸਹਿਯੋਗ ਦੀ ਘਾਟ ਹੁੰਦੀ ਆ। ਹਰ ਮੁਲਾਜ਼ਮ ਇਹ ਚਾਹੁੰਦਾ ਵੀ ਭਾਈ ਮੈਂ ਜਿੱਥੇ ਕੰਮ ਕਰਦਾ ਉਹਦੀ ਆਪਦੀ ਸੈਟਿਸਫੈਕਸ਼ਨ ਵੀ ਹੋਵੇ, ਲੋਕਾਂ 'ਚ ਉਹਦਾ ਮਾਣ ਸਨਮਾਨ ਵੀ ਹੋਵੇ। ਉਸ ਕਰਕੇ ਕੋਈ ਅਧਿਆਪਕ ਬਦਲੀਆਂ ਕਰਾ ਗਏ ਤਾਂ ਉਹਨਾਂ ਦਾ ਹੱਕ ਹੈ, ਪਰ ਉਹਨਾਂ ਦੀ ਬਦਲੀ ਤੋਂ ਬਾਅਦ ਇਹ ਤਾਂ ਕਦੀ ਨਹੀਂ ਹੋਇਆ ਵੀ ਕੋਈ ਟੀਚਰਲੈਸ ਹੀ ਹੋਵੇ ਸਕੂਲ। ਉਹ ਸਾਡੇ ਵਿਭਾਗ ਨੇ ਨਵੀਂ ਭਰਤੀ ਨਹੀਂ ਵੀ ਸੀ ਤਾਂ ਬਲਾਕ ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਡਿਪਿਊਟ ਕਰਕੇ ਟੀਚਰ ਭੇਜੇ ਗਏ ਤੇ ਸਕੂਲ ਤਾਂ ਚੱਲਦਾ ਹੀ ਰਿਹਾ। ਲੇਕਿਨ ਇਹ ਵੱਖਰੀ ਗੱਲ ਆ ਕਿ ਸਾਡਾ ਸਟੇਟਸ ਸਿੰਬਲ ਬਣ ਗਿਆ, ਟ੍ਰੈਂਡ ਬਣ ਗਿਆ, ਹਰੇਕ ਪਿੰਡ ਦੇ ਵਿੱਚੋਂ ਪ੍ਰਾਈਵੇਟ ਸਕੂਲਾਂ ਵੱਲ ਨੂੰ ਸਾਡਾ ਝੁਕਾਅ ਵੱਧ ਗਿਆ। ਹੌਲੀ ਹੌਲੀ ਵੇਖੋ ਵੇਖ ਵੇਖੋ ਵੇਖ। ਹੁਣ ਦੇਖਿਆ ਜਾਵੇ ਤਾਂ ਹੌਲੀ ਹੌਲੀ ਜਿਵੇਂ ਜਿਵੇਂ ਬੱਚੇ ਪ੍ਰਾਈਵੇਟ ਸਕੂਲ ਵੱਲ ਨੂੰ ਜਾ ਰਹੇ ਆ ਤੇ ਸਰਕਾਰ ਦੀ ਇਨਵੈਸਟਮੈਂਟ ਕਿੰਨੀ ਆ, ਪਿੰਡ ਦੀ ਇਨਵੈਸਟਮੈਂਟ ਹੈ। ਇਸ ਵੇਲੇ ਹੁਣ ਇੱਥੇ ਇੱਕ ਬੱਚਾ ਤੇ ਇੱਕ ਅਧਿਆਪਕ ਹੈ, ਰੈਗੂਲਰ ਅਧਿਆਪਕ ਹੈ। ਜਿਹੜੀ ਗੱਲ ਪਹਿਲਾਂ ਚੱਲ ਰਹੀ ਸੀ ਕਿ ਪਹਿਲਾਂ ਅਧਿਆਪਕ ਸੀਗੇ ਉਦੋਂ ਬੱਚੇ ਹੈਗੇ ਸੀ, ਉਹ ਜੈਂਟਸ ਸੀਗੇ, ਮੇਲ ਅਧਿਆਪਕ ਹੋਣ ਦੇ ਨਾਤੇ ਉਹਨਾਂ ਦਾ ਆਪਦੀਆਂ ਐਫਰਟਸ ਵੀ ਸੀਗੀਆਂ, ਪਿੰਡ ਦੇ ਸਹਿਯੋਗ ਲੈ ਕੇ ਉਹਨਾਂ ਨੇ ਆਪਣੇ ਪੱਧਰ ਤੇ ਕਨਵੇਂਸ ਲਾਏ ਸੀਗੇ, ਉਹ ਵੀ ਇਸ ਪਿੰਡ ਦੇ ਨਹੀਂ, ਪਾਸਿਓਂ ਬੱਚੇ ਲਿਆ ਕੇ ਸਕੂਲ ਚਲਾਇਆ ਜਾ ਰਿਹਾ ਸੀ।
ਅੱਛਾ।
ਮੈਂ ਵੀ ਆਹ ਸਾਰੀ ਪੜਤਾਲ ਕੀਤੀ ਆ ਕੇ। ਹੁਣ ਜਦੋਂ ਇੱਕ ਅਧਿਆਪਕ ਆ, ਸਿੰਗਲ ਅਰਨਿੰਗ ਹੈ ਅਗਲਾ, ਉਹਨੇ ਆਪਣਾ ਪਰਿਵਾਰ ਵੀ ਪਾਲਣਾ, ਆਪਦੀ ਤਨਖਾਹ ਦੇ ਵਿੱਚੋਂ ਜੇ ਉਹ ਪਿੰਡ ਨੂੰ ਤਾਂ ਕੋਈ ਬਾਹਲਾ ਵੱਡਾ ਫਰਕ ਨਹੀਂ ਪੈਂਦਾ ਹੁੰਦਾ। ਪਿੰਡ ਪੰਚਾਇਤ ਜਿੰਨਾ ਮਰਜ਼ੀ ਸਹਿਯੋਗ ਕਰਕੇ ਅਸੀਂ ਗੁਰਦੁਆਰੇ ਵੱਡੇ ਵੱਡੇ ਬਣਾ ਦਿੰਦੇ ਹਾਂ, ਬੜਾ ਕੁਝ ਕਰ ਲੈਂਦੇ ਹਾਂ, ਉਹ ਸਕੂਲ ਤੇ ਲਾ ਸਕਦੇ ਪੈਸਾ, ਲੇਕਿਨ ਇੱਕ ਮੁਲਾਜ਼ਮ ਕਿੰਨਾ ਕੁ ਪੈਸਾ ਲਾ ਸਕਦਾ ਸਕੂਲ ਤੇ? ਹੋ ਸਕਦਾ ਉਹਨੂੰ ਕੋਈ ਅਜਿਹੀ ਸਮੱਸਿਆ ਹੋਵੇ ਵੀ ਉਹ ਨਹੀਂ ਅਫੋਰਡ ਕਰ ਸਕਦਾ ਸੀਗਾ, ਅਗਲੇ ਨੇ ਬਦਲੀ ਕਰਾ ਲਈ, ਅਗਲਾ ਚਲਾ ਗਿਆ। ਹੁਣ ਕਹਾਣੀ ਇਹ ਹੈ ਕਿ ਅੱਜ ਇੱਕ ਅਧਿਆਪਕ ਤੇ ਇੱਕ ਬੱਚਾ ਹੈ। ਸਰਕਾਰ ਆਪਦੀਆਂ ਸਾਰੀਆਂ ਜੋ ਕਹਿ ਰਹੀ ਹੈ ਉਹ ਕਰ ਰਹੀ ਹੈ, ਸਰਕਾਰਾਂ ਦੇ ਫਰਜ਼ ਹੈ। ਇੱਕ ਬੱਚੇ ਤੇ ਇੱਕ ਟੀਚਰ ਨੂੰ ਸੈਲਰੀ ਵੀ ਮਿਲ ਰਹੀ ਹੈ, ਕੁੱਕ ਵੀ ਰੱਖਿਆ ਹੋਇਆ, ਮਿਡ ਡੇ ਮੀਲ ਵੀ ਮਿਲ ਰਿਹਾ, ਸਕੂਲ ਤੇ ਰੈਕਰਿੰਗ ਗ੍ਰਾਂਟਸ ਵੀ ਲੱਗ ਰਹੀਆਂ, ਹਰ ਸਾਲ ਜਿਹੜੀਆਂ ਐਨੂਅਲ ਜਿਹੜੀਆਂ ਗ੍ਰਾਂਟਾਂ ਆਉਂਦੀਆਂ ਉਹ ਵੀ ਹੈ ਤੇ ਸਪੈਸ਼ਲ ਗ੍ਰਾਂਟਸ ਵੀ ਹੈ, ਇਹਦੀ ਮੇਨਟੇਨੈਂਸ ਵੀ ਹੋ ਰਹੀ ਹੈ। ਇੱਕ ਸਰਕਾਰ ਨੂੰ, ਵਿਭਾਗ ਨੂੰ ਤਾਂ ਇੱਕ ਬੱਚਾ ਬਹੁਤ ਮਹਿੰਗਾ ਪੈ ਰਿਹਾ ਪੜ੍ਹਾਉਣਾ। ਇਹ ਸਾਡਾ ਪਿੰਡ ਦਾ, ਸਾਡਾ ਸਮੁਦਾਇ ਦਾ, ਸਾਡਾ ਆਪਣਾ ਫਰਜ਼ ਬਣਦਾ ਕਿ ਅਸੀਂ ਇਹਨੂੰ ਜੇ ਚਾਲੂ ਰੱਖਣਾ ਹੈ ਤਾਂ ਘੱਟੋ ਘੱਟ ਅਸੀਂ ਲੋਕਾਂ ਨੂੰ ਲਾਮਬੰਦ ਕਰੀਏ। ਜਿੰਨੇ ਵੀ ਪਤਵੰਤੇ ਆ, ਅਸੀਂ ਤਾਂ ਅੱਜ ਇਹ ਅਪੀਲ ਕਰਨ ਆਏ ਇਹਨਾਂ ਨੂੰ ਵੀ ਜਾਂ ਤਾਂ ਇੱਥੇ ਦਾਖਲਾ ਹੋਰ ਵਧਾਇਆ ਜਾਵੇ। ਜਿਹੜਾ ਇੱਕ ਬੱਚਾ ਜਾਂ 10 ਬੱਚੇ ਆ, 15 ਬੱਚੇ ਆ, ਉਹਨਾਂ ਨੂੰ ਇੱਕ ਅਧਿਆਪਕ ਬਹੁਤ ਵਧੀਆ ਪੜ੍ਹਾ ਸਕਦਾ ਹੈ। ਇਹ ਨਹੀਂ ਹੈ ਕਿ ਉਹ ਪ੍ਰਾਈਵੇਟ ਸਕੂਲ ਨਾਲੋਂ ਉਹ ਚੰਗਾ ਪੜ੍ਹਾ ਨਹੀਂ ਸਕਦਾ।
ਜੀ ਜੀ ਜੀ
ਪਰ ਬੱਚੇ ਸਕੂਲ 'ਚ ਭੇਜਣੇ ਤਾਂ ਮਾਪਿਆਂ ਦਾ ਫਰਜ਼ ਹੈ ਨਾ। ਲੋਕਾਂ ਨੂੰ ਮੋਟੀਵੇਟ ਕਰਨਾ ਤਾਂ ਕਮਿਊਨਿਟੀ ਦਾ ਫਰਜ਼ ਹੈ, ਸਰਪੰਚ ਸਾਹਿਬ ਦਾ ਫਰਜ਼ ਹੈ, ਪੰਚਾਇਤ ਦਾ ਫਰਜ਼ ਆ, ਜਾਂ ਜਿੰਨੇ ਵੀ ਸਾਡੇ ਸਮਾਜ ਸੇਵੀ ਹੈਗੇ ਆ, ਹਰੇਕ ਪਿੰਡ ਦੇ ਵਿੱਚ ਪਤਵੰਤੇ ਹੁੰਦੇ ਆ।
ਸਾਨੂੰ ਇਹ ਤਾਂ ਹੁੰਦਾ ਕਈ ਵਾਰਾਂ ਵੀ ਸਾਡਾ ਸਕੂਲ ਚੱਲਦਾ ਰਵੇ, ਸਾਡਾ ਸਕੂਲ ਹਰੇਕ ਪੰਚਾਇਤ ਦਾ ਇੰਟਰਸਟ ਹੁੰਦਾ ਵੀ ਇਹ ਅਪਗ੍ਰੇਡ ਹੋ ਜੇ, ਪ੍ਰਾਇਮਰੀ ਆ ਤਾਂ ਮਿਡਲ ਬਣ ਜੇ, ਮਿਡਲ ਆ ਤਾਂ ਸੈਕੰਡਰੀ ਬਣ ਜੇ। ਪਰ ਦੇਖੋ, ਕੰਧਾਂ ਨੂੰ ਜਾਂ ਬਿਲਡਿੰਗ ਨੂੰ ਤਾਂ ਸਕੂਲ ਨਹੀਂ ਕਿਹਾ ਜਾ ਸਕਦਾ। ਸਕੂਲ ਦਾ ਹੋਂਦ ਤਾਂ ਹੈਗੀ ਬੱਚਿਆਂ ਦੇ ਨਾਲ। ਹੁਣ ਵੀ ਇਹਨਾਂ ਨੂੰ ਅੱਜ ਇਹੀ ਕਹਿਣ ਆਏ ਆ ਕਿ ਜਿੰਨੀ ਆ ਮੀਡੀਆ 'ਚ ਗੱਲ ਚਲੀ ਗਈ ਆ, ਜਿੰਨੀ ਇਹ ਪਬਲਿਸ਼ ਹੋ ਗਈ ਆ, ਇਹਨਾਂ ਦੇ ਦੋ ਪੱਖ ਲਏ ਜਾ ਰਹੇ। ਇੱਕ ਪਾਸੇ ਤਾਂ ਇਹ ਆ, ਜੇ ਅਸੀਂ ਐਪਰੀਸ਼ੀਏਟ ਕਰਦੇ ਆ ਤਾਂ ਵੇਖੋ ਜੀ, ਇੱਕ ਬੱਚੇ ਲਈ ਇੱਕ ਅਧਿਆਪਕ ਸਪੈਸ਼ਲ ਆ ਰਿਹਾ ਹੈ, ਵੇਖੋ ਡੈਡੀਕੇਸ਼ਨ ਡਿਪਾਰਟਮੈਂਟ ਦੀ, ਸਰਕਾਰ ਦੀ। ਪਰ ਦੂਜਾ ਪੱਖ ਇਹ ਵੀ ਹੈ ਕਿ ਇੱਕ ਬੱਚੇ ਤੇ ਇਨਵੈਸਟਮੈਂਟ ਕਿੰਨੀ ਹੋ ਰਹੀ ਆ ਵਿਭਾਗ ਦੀ ਤੇ ਪੂਰੀ ਸਰਕਾਰ ਦੀ। ਅਗਰ ਉਸ ਬੱਚੇ ਨੂੰ ਥੋੜੇ ਪੈਸਿਆਂ ਨਾਲ ਹੀ ਪ੍ਰਾਈਵੇਟ 'ਚ ਵੀ ਪੜ੍ਹਾਇਆ ਜਾ ਸਕਦਾ ਹੈ, ਪਰ ਅਸੀਂ ਮਹਿਕਮੇ ਵੱਲੋਂ ਜਾਂ ਸਰਕਾਰ ਤੇ ਇਹ ਨਹੀਂ ਚਾਹੂਗੀ ਵੀ ਸਾਡਾ ਬੱਚਾ ਜਿਹੜਾ ਉਹ ਕੋਈ ਪ੍ਰਾਈਵੇਟ ਵਾਲੇ ਪਾਸੇ ਜਾਵੇ। ਸਾਡਾ ਫਰਜ਼ ਹੈ, ਡਿਪਾਰਟਮੈਂਟ ਦਾ ਵੀ ਫਰਜ਼ ਹੈ, ਸਰਕਾਰ ਦਾ ਵੀ ਫਰਜ਼ ਹੈ। ਪਰ ਇਹ ਵੀ ਤਾਂ ਹੁਣ ਹੈ, ਤੁਸੀਂ ਵੀ ਦੇਖਦੇ ਹੋਵੋਗੇ, ਹਰ ਕੋਈ ਬੰਦਾ ਇਹ ਸੋਚੂਗਾ ਵੀ ਇੱਕ ਬੱਚੇ ਤੇ ਇੰਨੀ ਇਨਵੈਸਟਮੈਂਟ ਹੋ ਰਹੀ ਹੈ, ਉਹਦੀ ਆਊਟਪੁੱਟ ਇਹੀ ਅਧਿਆਪਕ ਜੇ ਕਿਸੇ ਹੋਰ ਸਕੂਲ 'ਚ ਨਾਲ ਜਿੱਥੇ ਘਾਟ ਹੈਗੀ ਅਧਿਆਪਕਾਂ ਦੀ, ਕਿਉਂਕਿ ਘਾਟ ਤਾਂ ਹੈਗੀ ਆ, ਹੈਗੀ ਆ, ਇਹ 'ਚ ਤਾਂ ਅਸੀਂ ਕੋਈ ਸ਼ੱਕ ਨਹੀਂ, ਅਸੀਂ ਆਪ ਮੰਨਦੇ ਹਾਂ। ਜਿੱਥੇ ਲੋੜ ਹੈ, ਮੰਨ ਲਓ 35 ਬੱਚੇ ਉਡੀਕ ਰਹੇ ਇੱਕ ਅਧਿਆਪਕ ਨੂੰ, ਇੱਥੇ ਇੱਕ ਨੂੰ ਪੜ੍ਹਾ ਰਿਹਾ, ਉੱਥੇ ਜਾ ਕੇ 35 ਬੱਚਿਆਂ ਨੂੰ ਪੜ੍ਹਾਏਗਾ, ਉਹਨਾਂ ਬੱਚਿਆਂ ਦਾ ਭਲਾ ਵੀ ਹੈ, ਉਹਨਾਂ ਪਰਿਵਾਰਾਂ ਦਾ ਕਿੰਨਾ ਭਲਾ ਹੈਗਾ। ਪਰ ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਵੀ ਕਿਸੇ ਵਜ੍ਹਾ ਕਰਕੇ ਸਕੂਲ ਬੰਦ ਹੋ ਜਾਵੇ। ਅੱਜ ਇਹੀ ਅਸੀਂ ਇੱਥੇ ਦੇਖਣ ਆਏ ਹਾਂ, ਇਹੀ ਸਰਪੰਚ ਸਾਹਿਬ ਨਾਲ, ਲੋਕਾਂ ਨਾਲ, ਸਟਾਫ ਨਾਲ, ਪੇਰੈਂਟਸ ਨਾਲ ਇਹੀ ਅੱਜ ਮੀਟਿੰਗ ਕਰਨ ਵਾਸਤੇ ਮੈਂ ਇੱਥੇ ਪਹੁੰਚਿਆ ਵੀ ਕੀ ਇਹਨੂੰ ਚੱਲਦਾ ਰੱਖਿਆ ਜਾ ਸਕਦਾ, ਕਿਉਂਕਿ ਸਾਨੂੰ ਤਾਂ ਹਦਾਇਤਾਂ ਹੋ ਗਈਆਂ ਉੱਪਰੋਂ, ਇੰਸਟਰਕਸ਼ਨਸ ਹੋ ਗਈਆਂ ਵੀ ਇੰਨੀ ਘੱਟ ਗਿਣਤੀ ਹੈ, ਘੱਟੋ ਘੱਟ ਇੱਕ ਬੱਚਾ ਜਿੱਥਾ ਉਹ ਸਕੂਲ ਜਿਹੜਾ ਇੱਦਾਂ ਚੱਲਦਾ ਰੱਖਣਾ ਬਹੁਤ ਮੁਸ਼ਕਲ ਹੈ, ਇਹਨੂੰ ਸ਼ਿਫਟ ਕਰ ਦਿੱਤਾ ਜਾਵੇ। ਇਹਨੂੰ ਤਾਂ ਬੱਚੇ ਨੂੰ ਸਰਕਾਰ ਜਾਂ ਵਿਭਾਗ ਕਿਰਾਇਆ ਦੇ ਕੇ ਜਿਹੜੇ ਮਰਜ਼ੀ ਸਕੂਲ 'ਚ ਲਿਜਾ ਕੇ ਉੱਥੇ ਪੜ੍ਹਾ ਦਿਆਂਗੇ ਤਾਂ ਵੀ ਸਸਤਾ ਪਏਗਾ ਉਹਨੂੰ, ਉੱਥੇ ਅਧਿਆਪਕ ਵੀ ਵੱਖ ਵੱਖ ਮਿਲਣੇ। ਮੰਨ ਲਓ ਇਹ ਵੀ ਇੱਕ ਸਮਾਜਿਕ ਪ੍ਰਾਣੀ ਹੈ, ਮੈਡਮ ਨੂੰ ਕਦੇ ਛੁੱਟੀ ਵੀ ਲੈਣੀ ਪੈ ਸਕਦੀ, ਉਸ ਦਿਨ ਬੱਚੇ ਵਾਸਤੇ ਸਾਨੂੰ ਇੱਕ ਸਪੈਸ਼ਲ ਹੋਰ ਸਕੂਲ ਤੋਂ ਟੀਚਰ ਭੇਜਣਾ ਪੈ ਰਿਹਾ। ਜਿਸ ਦਿਨ ਬੱਚਾ ਛੁੱਟੀ ਲੈ ਜਾਏਗਾ, ਉਸ ਦਿਨ ਮੈਡਮ ਇਕੱਲੇ ਬੈਠੇ ਰਹਿਣਗੇ। ਇਹ ਸਾਡੇ ਲਈ ਵੀ ਸਮੱਸਿਆ, ਪਰ ਇਹ ਮੀਡੀਆ 'ਚ ਆਈ ਹੈ ਗੱਲ। ਮੈਂ ਵੀ ਅੱਜ ਹੀ ਇਸ ਜਿਹੜਾ ਵਾਧੂ ਚਾਰਜ ਸੰਭਾਲਿਆ ਇਸ ਬਲਾਕ ਦਾ ਪਹਿਲੇ ਦਿਨ ਹੀ, ਤੇ ਮੈਂ ਵੀ ਹਾਜ਼ਰੀ ਲਾ ਕੇ ਸਿੱਧਾ ਇੱਥੇ ਹੀ ਆਇਆ ਸੀ ਵੇਖਣ, ਕੁਦਰਤੀ ਤੁਸੀਂ ਵੀ ਅੱਜ ਇੱਥੇ ਮਿਲ ਗਏ ਹੋ ਤੇ ਆਪਣੀ ਵਧੀਆ ਗੱਲਬਾਤ ਹੋ ਗਈ ਆ। ਸਰਪੰਚ ਸਾਹਿਬ ਨੂੰ ਬੁਲਾਇਆ, ਸਾਡੇ ਜਿਹੜੇ ਪਹਿਲੇ ਟੀਚਰ ਸੀ ਜਿਨ੍ਹਾਂ ਨੇ ਪਹਿਲਾਂ ਪ੍ਰਬੰਧ ਕਰ ਰੱਖਿਆ ਸੀਗਾ ਵੀ ਕੋਈ ਪਾਸੇ ਪਿੰਡਾਂ ਤੋਂ ਆਬਾਦੀਆਂ ਤੋਂ ਲੈ ਕੇ ਆਉਂਦੇ ਸੀ, ਉਹਨਾਂ ਨੂੰ ਵੀ ਬੁਲਾਇਆ। ਜੇ ਹੋ ਸਕਿਆ ਤੇ ਇਹਦਾ ਅਸੀਂ ਇਹਨਾਂ ਤੋਂ ਆਸ਼ਵਾਸਨ ਲਵਾਂਗੇ, ਜੇ ਗਰੰਟੀ ਦੇਣਗੇ ਵੀ ਬੱਚੇ ਇੱਥੇ ਦਾਖਲ ਹੁੰਦੇ ਆ ਜਾਂ ਜਿਹੜੇ ਪਿੰਡ ਦੇ ਘੱਟੋ ਘੱਟ 20 ਦੇ ਕਰੀਬ ਬੱਚੇ ਆ ਜਿਹੜੇ ਪ੍ਰਾਇਮਰੀ ਪੱਧਰ ਦੇ ਬਾਹਰ ਜਾ ਰਹੇ ਆ, ਜੇ ਸਾਨੂੰ ਲੋਕਾਂ ਨੂੰ ਇਹ ਇੰਟਰਸਟ ਆ ਵੀ ਸਾਡਾ ਸਕੂਲ ਚੱਲਦਾ ਰਹੇ, ਤਾਂ ਫਿਰ ਸਾਨੂੰ ਵੀ ਕਿਤੇ ਨਾ ਕਿਤੇ ਉਹ ਕਮਿਟ ਕਰਨਾ ਪਊਗਾ ਵੀ ਅਸੀਂ ਉਹ ਬੱਚੇ ਇਸ ਸਕੂਲ 'ਚ ਲਾਈਏ। ਫਿਰ ਜੇ ਇੱਥੇ ਪੜ੍ਹਾਈ ਦੀ ਸ਼ਿਕਾਇਤ ਆ, ਉਹਦੇ ਲਈ ਅਸੀਂ ਬੈਠੇ ਹਾਂ। ਫਿਰ ਸਾਡੇ ਨਾਲ ਸ਼ਿਕਾਇਤ ਕਰਨ, ਅਸੀਂ ਹਰ ਤਰ੍ਹਾਂ ਦਾ ਜਵਾਬਦੇਹ ਹਾਂ, ਇਹਨਾਂ ਦੀ ਹਰ ਤਰ੍ਹਾਂ ਦੀ ਤਸੱਲੀ ਕਰਾਵਾਂਗੇ। ਪਰ ਜੇ ਬੱਚੇ ਹੀ ਨਹੀਂ ਇੱਥੇ ਲਾਉਣਗੇ, ਫਿਰ ਸਾਨੂੰ ਮਜਬੂਰਨ ਇਹ ਸ਼ਿਫਟ ਕਰਨਾ ਪਊਗਾ ਸਕੂਲ। ਬੱਚੇ ਨੂੰ ਅਸੀਂ ਚਾਹੇ ਕਿਰਾਇਆ ਦਈਏ, ਚਾਹੇ ਕਿਸੇ ਵੀ ਤਰ੍ਹਾਂ ਉਹਨੂੰ ਅਸੀਂ ਮਤਲਬ ਕੋਈ ਨੁਕਸਾਨ ਨਹੀਂ ਹੋਣ ਦਿਆਂਗੇ ਬੱਚੇ ਦਾ। ਤੇ ਵੈਸੇ ਵੀ ਬੱਚੇ ਪੰਜਵੀਂ 'ਚ ਹੈ, ਮਾਰਚ ਨੂੰ ਤਾਂ ਇਹ ਵੈਸੇ ਹੀ ਚਲੇ ਜਾਣਾ, ਉਸ ਤੋਂ ਬਾਅਦ ਨਵਾਂ ਬੱਚਾ ਇੱਥੇ ਆਏਗਾ ਨਹੀਂ, ਸਕੂਲ ਤਾਂ ਵੀ ਬੰਦ ਹੋਊਗਾ। ਠੀਕ ਹੈ ਜੀ। ਬਾਕੀ ਦੇਖਦੇ ਹਾਂ ਸਰਪੰਚ ਸਾਹਿਬ ਕੀ ਕਹਿੰਦੇ ਆ, ਇੱਥੋਂ ਦੇ ਨਗਰ ਨਿਵਾਸੀ ਕੀ ਕਹਿੰਦੇ ਆ, ਸਾਨੂੰ ਕੀ ਆਸ਼ਵਾਸਨ ਦਿੰਦੇ ਆ। ਉਸ ਤੋਂ ਬਾਅਦ ਵਿਭਾਗ ਨੂੰ ਰਿਪੋਰਟ ਕਰਾਂਗੇ, ਜੋ ਸਰਕਾਰ ਦਾ ਵਿਭਾਗ ਦਾ ਫੈਸਲਾ ਹੋਏਗਾ ਉਹ ਹੋ ਜਾਏਗਾ। ਠੀਕ ਹੈ ਜੀ, ਧੰਨਵਾਦ।
ਇੱਕ ਗੱਲ ਇਹ ਵੀ ਦੱਸਣ ਦੀ ਹੈ ਕਿ ਬੱਚਾ ਪੰਜਵੀਂ ਕਲਾਸ ਦਾ ਜਾਣੀ ਕਿ ਵਿਦਿਆਰਥੀ ਹੈ, ਜਾਣੀ ਕਿ ਲਾਸਟ, ਜਾਣੀ ਕਿ ਹੁਣ ਕਲਾਸਾਂ ਨਵੀਆਂ ਸ਼ੁਰੂ ਹੋਣਗੀਆਂ ਮਾਰਚ ਮਹੀਨੇ, ਅਪ੍ਰੈਲ 'ਚ, ਜਾਣੀ ਕਿ ਬੱਚਾ ਚਲਾ ਜਾਊਗਾ, ਉਸ ਤੋਂ ਬਾਅਦ ਬੱਚਾ ਨਹੀਂ ਆਊਗਾ ਤੇ ਮੈਡਮ ਇਕੱਲੇ ਕਿਹਨੂੰ ਪੜ੍ਹਾਉਣਗੇ? ਜਿਵੇਂ ਸਰ ਨੇ ਗੱਲ ਕਰੀ ਹੈ, ਬਿਲਡਿੰਗ ਬਣਨ ਨਾਲ ਕੋਈ ਸਕੂਲ ਨਹੀਂ ਹੁੰਦਾ। ਜੇ ਸਕੂਲ 'ਚ ਪੜ੍ਹਨ ਵਾਲੇ ਬੱਚੇ ਹੋਣਗੇ ਤਾਂ ਟੀਚਰ ਵੀ ਆਉਣਗੇ। ਜਾਣੀ ਕਿ ਇਹਨਾਂ ਨੇ ਵਿਸ਼ਵਾਸ ਦਿਵਾਇਆ, ਜੇਕਰ ਪਿੰਡ ਵਾਲੇ ਸਾਡਾ ਸਾਥ ਦੇਣਗੇ ਤਾਂ ਅਸੀਂ ਸਕੂਲ ਦੇ ਵਿੱਚ ਟੀਚਰ ਵੀ ਭੇਜਾਂਗੇ। ਜੇਕਰ ਬੱਚੇ ਨਹੀਂ ਲਾਉਣਗੇ ਤੇ ਟੀਚਰ ਇੱਥੇ ਕੰਧਾਂ ਤੇ ਲਿਖਣ ਥੋੜ੍ਹੋ ਇਕੱਲੇ ਆ ਜਾਣਗੇ, ਬੱਚੇ ਵੀ ਅੱਗੇ ਚਾਹੀਦੇ ਨੇ ਪੜ੍ਹਨ ਵਾਲੇ। ਜਾਣੀ ਕਿ ਪੰਜਾਬ ਦਾ ਪਹਿਲਾ ਸਕੂਲ, ਤੁਸੀਂ ਸੋਸ਼ਲ ਮੀਡੀਆ ਤੇ ਬੜੀ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਕਿ ਬਠਿੰਡੇ ਜ਼ਿਲ੍ਹੇ ਦਾ ਇੱਕੋ ਇੱਕ ਇਹੋ ਜਿਹਾ ਸਕੂਲ ਹੈ ਜਿੱਥੇ ਇੱਕ ਟੀਚਰ ਤੇ ਇੱਕੋ ਹੀ ਮੈਡਮ। ਅੱਜ ਅਸੀਂ ਪੂਰੀ ਜਾਣਕਾਰੀ ਲਈ ਹੈ, ਸਟਾਫ ਵੀ ਸਾਡੇ ਨਾਲ ਸੀ, ਪਿੰਡ ਵਾਸੀ ਵੀ ਨਾਲ ਸੀ। ਜੇਕਰ ਆਪਾਂ ਇੱਕ ਗੱਲ ਹੋਰ ਇੱਥੇ ਇਹ ਕਰਾਂਗੇ, ਪਿੰਡ ਜੇ ਆਪਣੇ ਪਿੰਡ ਦੀ ਤਰੱਕੀ ਚਾਹੁੰਦਾ ਹੁੰਦਾ, ਜਿਵੇਂ ਪ੍ਰਾਇਮਰੀ ਸਕੂਲ ਆ, ਉਸ ਨੂੰ ਹਾਈ ਸਕੂਲ ਬਣਾਇਆ ਜਾਂਦਾ, ਫਿਰ ਸੀਨੀਅਰ ਸੈਕੰਡਰੀ ਸਕੂਲ ਬਣਾਇਆ ਜਾਂਦਾ, ਬੜ੍ਹਾਵਾ ਦਿੱਤਾ ਜਾਂਦਾ। ਜੇਕਰ ਪਿੰਡ ਵਾਲੇ ਇਹੋ ਜਿਹਾ ਉਪਰਾਲਾ ਨਹੀਂ ਕਰਨਗੇ ਤਾਂ ਇੱਥੋਂ ਦਾ ਜਿਹੜਾ ਸਕੂਲ ਬਣਾਇਆ ਸੀ ਇਹ ਵੀ ਖਤਮ ਹੋ ਜਾਊਗਾ। ਪ੍ਰਸ਼ਾਸਨ ਤਾਂ ਇਹੋ ਜਿਹੀਆਂ ਗੱਲਾਂ ਚਾਹੁੰਦਾ ਹੁੰਦਾ ਕਿ ਜਿਹੜਾ ਸਾਨੂੰ ਜਾਣੀ ਕਿ ਖਰਚਾ ਬਹੁਤ ਪੈ ਰਿਹਾ। ਅੱਗੇ ਨਵੀਂ ਅਪਡੇਟ ਦੇ ਨਾਲ ਫਿਰ ਮਿਲਦੇ ਹਾਂ। ਤੁਸੀਂ ਵੇਖਦੇ ਰਹੋ ਸੱਚ ਦੀ ਪੜਤਾਲ। ਮੈਂ ਅਵਤਾਰ ਸਿੰਘ ਤਾਰਾ, ਧੰਨਵਾਦ।